ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸ਼ਾਂ ਤੋਂ ਜੁੜੇ ਵੇ ਜੀ, ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਤੁਸੀਂ ਸਾਡੇ ਬਲੌਗ ਨੂੰ ਬਹੁਤ ਸਹਿਯੋਗ ਦਿੰਦੇ ਆ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਹਾਨੂੰ ਪਿਛਲਾ ਬਲੌਗ ਚੱਲ ਰਿਹਾ ਸੀ, ਸ਼ੋਪਿੰਗ ਨੂੰ ਗਏ ਤੇ ਛੋਟੀ ਮੋਟੀ ਜੱਸ ਕਰਨ ਲਈ ਕੱਪੜੇ ਮੇਰੇ ਲਈ, ਮਨਜੀਤ ਲਈ ਵੀ ਗਰਮੀਆਂ ਦੇ। ਤੇ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੀ ਸਾਰੇ ਆਪਣੇ YouTube family ਦਾ ਜੀ। ਤੇ ਅੱਜ ਦੇ ਦਿਨ ਤੁਹਾਨੂੰ ਆਪ ਸਭ ਨੂੰ ਪਤਾ ਹੀ ਹੈ, ਤੁਸੀਂ ਮੇਰੇ ਤੋਂ ਵੱਡੇ ਸਾਰੇ ਸਿਆਣੇ, ਵੀ ਅੱਜ ਦੇ ਦਿਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹਾਦਤ ਨੂੰ ਕੋਟਨ ਕੋਟਨ ਪ੍ਰਣਾਮ ਜੀ। ਤੇ ਜਸ ਕਰਨ ਵੀ ਰੈਡੀ ਹੋ ਰਿਹਾ ਏ, ਨਹਾ ਧੋ ਲਈ ਚੱਲਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਪ ਸਭ ਨੂੰ ਪਤਾ ਵੀ ਅੱਜ ਦੇ ਦਿਨ ਹਰ ਇੱਕ ਪਿੰਡ 'ਚ, ਹਰ ਇੱਕ ਗੁਰਦੁਆਰਾ ਸਾਹਿਬ 'ਚ ਸ੍ਰੀ ਅਖੰਡ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਤੇ ਬਾਕੀ ਹੁਣ ਬਣੇ ਰਹੋ ਬਲੌਗ ਦੇ ਨਾਲ ਹੈ ਤੇ ਤੁਹਾਡੀ ਗੱਲਬਾਤ ਕਰਾ ਰਹੇ ਜਸ ਕਰਨ ਨਾਲ। ਤੇ ਅੱਜ ਤੁਹਾਨੂੰ ਦੱਸ ਦਿੰਦੇ ਆ ਜੀ, ਅੱਜ ਮੀਂਹ ਵੀ ਲਿਆ ਪੈ ਮਾਰਨਿੰਗ ਟਾਈਮ ਸੱਤ ਕੁ ਵਜੇ ਤੋਂ। ਉਹ ਤੁਹਾਨੂੰ ਮੈਂ ਡੇਢ ਕੁ ਮਿੰਟ ਦਾ ਬਲੌਗ ਦਊਂਗਾ। ਮੀਂਹ ਪੂਰਾ ਪੈ ਰਿਹਾ ਤਾਂ ਹਵਾ ਚੱਲ ਰਹੀ ਸੀ, ਬਲੌਗ ਬਣਨਾ ਨਹੀਂ ਤਾਂ, ਜਿਹਦੇ ਕਰਕੇ ਕਿਉਂਕਿ ਫੋਨ ਆਪਣਾ ਫੁੱਟਿਆ ਵਾ ਹੁਣ ਅੱਗੇ ਪਿੱਛੇ ਤੋਂ ਦੋਏ ਮੁਰਲੀ ਡਿਸਪਲੇ ਦਾ ਗਲਾਸ ਵੀ ਪਿਛਲਾ ਵੀ ਵੀ ਫਿਰ ਪਾਣੀ ਪੈ ਸਕਦਾ ਤਾ ਜੀ। ਚਲੋ ਠੀਕ ਹੈ ਜੀ, ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਕਰੋ ਚੈੱਕ ਵਿਊ ਸਾਹਮਣੇ ਦਾ, ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ, ਬਹੁਤ ਤੇਜ਼, ਇੰਨੀ ਵੀ ਤੇਜ਼ ਨਹੀਂ, ਥੋੜ੍ਹੀ ਉਹ ਹੈ ਜੀ। ਤੇ ਆਹ ਕਰੋ ਵਿਊ ਚੈੱਕ ਜੀ ਓਮੈਕਸ ਸਿਟੀ ਦਾ, ਸਾਹਮਣੇ ਬਿਲਡਿੰਗਾਂ ਦਾ ਜੀ। ਤੇ ਇੱਥੇ ਤੁਹਾਨੂੰ ਦੱਸਿਆ ਤਾਂ ਜੀ ਪਹਿਲਾਂ ਬਲੌਗਾਂ 'ਚ, ਇੱਥੇ ਬੋਰ ਹੋਇਆ ਤਾਂ ਜੀ, ਹੁਣ ਇੱਥੇ ਬਣਾਉਂਗੇ ਚੱਠਾ ਚੁੱਠਾ ਜਾਂ ਇੱਕ ਕਮਰਾ, ਜਿਹਨੂੰ ਕਹਿ ਦਿੰਦੇ ਤੇ ਸਾਡਾ ਵੀ ਮੋਟਰ ਵਾਲਾ ਕੋਠਾ, ਮੋਟਰ ਦਾ ਕੋਠਾ ਬਣਾਉਣਾ ਜਾਂ ਇੱਕ ਕਮਰਾ। ਆਹ ਹੈ ਜੀ ਦੇਖੋ, ਇਹ ਸਾਰੇ 'ਚ ਮੱਕੀ ਤੀ ਜੀ, ਤੇ ਇਹਨਾਂ ਨੇ ਫਿਰ ਪਿੰਡ ਦਿਆਂ ਨੂੰ ਦੋ ਤਿੰਨਾਂ ਨੂੰ ਦੇ ਤੀ ਤੀ, ਜਿਨ੍ਹਾਂ ਨੇ ਪਸ਼ੂ ਰੱਖੇ ਵੇ ਡੰਗਰਾਂ ਨੂੰ, ਆਪ ਵੀ ਪਾਉਂਦੇ ਜੀ ਇਹ। ਉਹ ਦੇਖੋ ਭਾਰ ਵੱਡੇ ਵੀ ਪਏ, ਤੇ ਹੁਣ ਥੋੜ੍ਹੀ ਥੋੜ੍ਹੀ ਉਹ ਰਹਿ ਗਈ, ਚਾਰ ਚਾਰ ਭਾਰ। ਮਨਜੀਤ ਕਹਿ ਰਹੀ ਵੀ ਜਿਹੜੀਆਂ ਦੋ ਤਿੰਨ ਛੱਲੀਆਂ ਲਿਆਉਣੀਆਂ ਕੁੱਕੜੀਆਂ ਤੋੜ ਲਿਆਓ। ਤੇ ਹੁਣ ਚੱਲਦੇ ਹਾਂ ਜੀ ਆਪਾਂ। ਜੱਸ ਕਰਨ ਬੰਨ ਰਿਹਾ ਆਪਣਾ ਪੇਚਾ, ਪੱਗ ਬੰਨ ਰਿਹਾ ਜੀ, ਕਿਉਂਕਿ ਉਹਨਾਂ ਉਸ ਤੋਂ ਬਾਅਦ ਆਪਣਾ ਦੋ ਕੁ ਕੁੱਕੜੀਆਂ ਤੋੜਨ ਤੋਂ ਬਾਅਦ ਛੱਲੀਆਂ ਫਿਰ ਜਾਣਾ ਜੀ ਉਹਨੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਮੀਂਹ ਹੋ ਲਿਆ ਜੀ ਸੋਹਣਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਜਿੰਨੇ ਵੀ ਖੇਤ ਵਾਹੇ ਵੇ ਤੇ ਸਾਰੇ ਇੱਕ ਵਾਰੀ ਗਿੱਲੇ ਜੇ ਕਰਤੇ, ਉਹ ਸਾਹਮਣੇ ਵੀ। ਤੇ ਸੋਹਣਾ ਹੋ ਗਿਆ ਜੀ ਇੱਕ ਦਰਖਤ। ਆਪਾਂ ਨੇ ਕਿਆ ਕਰਨਾ ਨਾ, ਇਹਨੂੰ ਉੱਪਰੋਂ ਵੱਢ ਦੇਣਾ, ਕਿਉਂਕਿ ਉੱਪਰ ਤਾਰਾਂ ਹੈ ਜੀ, ਫਿਰ ਤਾਰਾਂ ਕਰਕੇ ਉਹ ਵੀ ਵੱਢ ਜਾਂਦੇ ਸਾਰਾ। ਤੁਹਾਨੂੰ ਪਿੱਛੇ ਪਹਿਲਾਂ ਵੀ ਦੱਸਿਆ ਤਾ ਜੀ। ਤੇ ਇਹਦੀ ਆਪਾਂ ਨੇ ਪੂਰੀ ਗੌਰ ਕਰਨੀ, ਸਾਈਡਾਂ ਤੋਂ ਟਾਹਣੀਆਂ ਵੱਢ ਕੇ ਇੱਕ ਜਿਹੜੀ ਉੱਪਰ ਨੂੰ ਜਾ ਰਹੀ ਨਾ ਮੇਨ, ਉਹ ਵੱਢ ਦੇਣੀ, ਫਿਰ ਆਲੇ ਦੁਆਲੇ ਨੂੰ ਇਹਦੀ ਨਾ ਛਾਂ ਬਣ ਜਾਣੀ ਛਤਰੀ ਜੀ।
ਲਓ ਜੀ, ਕਿਸਾਨ ਭਰਾਵਾਂ ਨੇ ਆਪਣਿਆਂ ਨੇ ਖੇਤਾਂ ਦੀਆਂ ਡੋਲਾਂ ਐਨ ਘੜ ਘੁੜ ਕੇ ਐਨ ਬਣਾਤੀਆਂ। ਹੋਰ ਬਾਈ ਜੱਸ ਕਰਨਾ, ਗੱਲ ਸੁਣ ਮੇਰੀ, ਆਪਾਂ ਚੱਲ ਚੱਲੀਏ ਮਾੜਾ ਕੁ ਦੋ ਕੁ ਛੱਲੀਆਂ ਲਿਆਣੀਆਂ ਤੋੜ ਕੇ ਕੁੱਕੜੀਆਂ। ਹੈਂ, ਜਾਇਆ ਫਿਰ, ਜਾ ਟੇਕ ਆਨਾ, ਮੱਥਾ ਟੇਕ ਕੇ ਆ ਜਾ ਛੇਤੀ। ਹੈਂ, ਪਰਮਾਤਮਾ ਨੇ ਅੱਜ ਬਹੁਤ ਵਧੀਆ ਖੁਸ਼ ਨਸੀਬ ਮੌਸਮ ਦਿੱਤਾ ਆਪਾਂ ਨੂੰ ਤੇ ਨਾਲ ਦੀ ਨਾਲ ਬਾਰਿਸ਼ ਹੋ ਰਹੀ ਹੈ ਜੀ। ਮਾਰਨਿੰਗ ਟਾਈਮ ਵੱਜ ਰਹੇ ਆ ਸਾਢੇ ਸੱਤ। ਓ ਹੋ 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 ਹੋ, ਨਜ਼ਾਰਾ ਹੀ ਲਿਆਂਦਾ ਪਿਆ। ਹਾਏ ਹਾਏ ਓ ਰੱਬਾ। ਹੈਂ, ਤੇ ਹੋਰ ਸੁਣਾਓ ਜੀ ਸਾਰੇ ਜਣੇ ਕਿੱਦਾਂ ਹੈ? ਅੱਜ ਮਾਰਨਿੰਗ ਟਾਈਮ ਬਾਰਿਸ਼ ਹੋ ਰਹੀ ਹੈ ਜੀ ਪੂਰੀ ਫੁੱਲ। ਮੈਂ ਬਾਹਰ ਜਾ ਨਹੀਂ ਸਕਦਾ, ਮੈਂ ਟੈਂਕੀ ਦੇ ਉੱਪਰ ਢੱਕਣ ਤਾਂ ਹੈਗਾ। ਇੱਕ ਵਾਰ ਪਹਿਲਾਂ ਪੁਰਾਣੀ ਟੈਂਕੀ ਦਾ ਹੀ ਆਪਣੀ ਦਾ ਢੱਕਣ ਉੱਡ ਗਿਆ ਤਾ ਹਵਾ 'ਚ। ਤੇ ਅੱਜ ਮਾਰਨਿੰਗ ਟਾਈਮ ਬਾਰਿਸ਼ ਹੋ ਰਹੀ ਹੈ ਜੀ ਪੂਰੀ, ਤੇ ਪਰਮਾਤਮਾ ਨੇ ਬਹੁਤ ਸੋਹਣਾ ਠੰਡਾ ਜਿਹਾ ਕਰਤਿਆ। ਕੱਲ੍ਹ ਤਾਂ ਬਹੁਤ ਗਰਮੀ ਤੀ, ਪਰਸੋਂ ਹਵਾ ਚੱਲਦੀ ਤੀ, ਪਰਸੋਂ ਹੀ ਬੱਦਲ ਹੋਇਆ ਤਾ। ਤੁਸੀਂ ਪਿਛਲਾ ਬਲੌਗ ਵੇਖ ਰਹੇ, ਪਰ ਮੀਂਹ ਨਹੀਂ ਪਿਆ। ਹੈ ਵੈਸੇ ਪੈ ਰਿਹਾ ਦੋ ਘੰਟੇ ਤੋਂ ਪਹਿਲਾਂ ਹਲਕਾ ਜਿਹਾ ਮੀਂਹ ਤਾਂ, ਸੱਤ ਕੁ ਵਜੇ ਤੇ ਆਇਆ ਮੀਂਹ, ਸਾਢੇ ਕੁ ਸੱਤ ਵਜੇ ਦੇ ਪੈਣ ਲੱਗਿਆ ਮਾੜਾ ਮਾੜਾ। ਹੁਣ ਤਾਂ ਐਨ ਵਧੀਆ ਚੱਲ ਰਿਹਾ ਜੀ। ਥੋੜ੍ਹੀ ਕੁ ਹਵਾ ਪ੍ਰੋਬਲਮ ਕਰ ਰਹੀ ਹੈ ਜੀ। ਤੁਹਾਨੂੰ ਪਤਾ ਹੀ ਹੈ ਜੀ ਬਾਈ, ਕੁਦਰਤ ਹੈ, ਇਹਨੇ ਜੋ ਕਰਨਾ ਉਹ ਕਰਨਾ ਹੀ ਹੈ। ਤੁਸੀਂ ਬਲੌਗ ਵੇਖ ਰਹੇ ਜੀ ਪਿਛਲਾ ਆਪਣਾ ਕੱਲ੍ਹ। ਅੱਜ ਮਨਜੀਤ ਕਿੰਨੀ ਇਕੱਤੀ ਹੈ, ਕੱਲ੍ਹ ਤੀਹ ਤਰੀਕ ਤੀ ਹੈ ਨਾ। ਤੇ ਉਹਦੇ 'ਚ ਅਸੀਂ ਸਵੇਰੇ ਤੁਹਾਨੂੰ ਦੱਸ ਰਹੇ ਤੇ ਵੀ ਜੱਸ ਕਰਨ ਚੱਲਿਆ ਸਕੂਲ ਨੂੰ ਤੇ ਛੱਲੀਆਂ ਤੋੜਨ ਦੀ, ਉਸ ਟਾਈਮ ਕੋਈ ਹੋਰ ਵਕਤ ਦਾ, ਤੇ ਤੁਹਾਨੂੰ ਇਹ ਬਲੌਗ ਦੇ ਰਿਹਾ ਮੈਂ ਇਕੱਤੀ ਤਰੀਕ ਦਾ ਅੱਜ। ਤੇ ਬਾਕੀ ਜੀ ਫਿਰ ਜਦੋਂ ਜੱਸ ਕਰਨ ਲੰਘ ਗਿਆ ਤਾਂ ਗੁਰਦੁਆਰਾ ਸਾਹਿਬ, ਤੇ ਮੈਂ ਸੋਚਿਆ ਮੈਂ ਦੁਕਾਨ ਪਰ ਚਲੇ ਜਾਂਦਾ, ਤੇ ਕੱਲ੍ਹ ਮੈਂ ਫੋਨ ਠੀਕ ਕਰਾ ਕੇ ਲਿਆਉਣਾ ਤਾਂ ਬਾਈ 'ਚ। ਚਲੋ ਲੰਘ ਗਏ ਜੀ ਅਸੀਂ ਗਿਆਰਾਂ ਕੁ ਵਜੇ, ਦਸ ਵਜੇ ਦੁਕਾਨ ਤੋਂ ਲੰਘ ਗਏ ਤੇ ਉੱਥੇ ਦੇ ਮੁੜੇ ਜੀ ਇੱਕ ਡੇਢ ਵਜੇ। ਉਸ ਤੋਂ ਬਾਅਦ ਆ ਕੇ ਦੁਕਾਨ 'ਤੇ ਬੈਠ ਗਏ ਤੇ ਫਿਰ ਲੰਘ ਗਏ ਜੀ ਮਾੜਾ ਕੁ ਖਿਦਰਾਬਾਦ ਨੂੰ। ਐਨੇ ਨੂੰ ਜੀ ਉਹੀ ਕੰਮ ਜਿਹੜਾ ਕਿਸੇ ਨਹੀਂ ਕਰਦੇ ਵੀ ਵੀ ਬੱਚੇ ਅੱਜ ਕੱਲ੍ਹ ਖੇਲਦੇ, ਛੁੱਟੀਆਂ ਹੋ ਗਈਆਂ, ਵੀ ਜਿਹੜਾ ਸੋਚਿਆ ਨਹੀਂ ਉਹ ਹੋ ਜਾਂਦਾ, ਉਹੀ ਕੰਮ ਹੋਇਆ। ਪਰਮਾਤਮਾ ਨੇ ਕਹਿਣਾ ਉਹਦੇ ਲਿਖਿਆ ਵਾ ਜੋ ਕਸ਼ਟ ਕਿਸੇ ਬੱਚੇ ਨਾਲ ਜਾਂ ਮੈਂ ਕੱਟਣਾ ਉਹ ਲਿਖਿਆ ਵਾ, ਉਹ ਤਾਂ ਹੋਣਾ ਹੀ ਹੋਣਾ। ਤੇ ਉਸ ਤੋਂ ਬਾਅਦ ਕਿਆ ਹੋਇਆ, ਜੱਸ ਕਰਨ ਚਾਰ ਕੁ ਵਜੇ ਗਿਆ ਹੋਣਾ ਖੇਲਣ, ਪੰਜ ਕੁ ਵਜੇ ਜਦੋਂ ਆਪਣੇ ਧੁੱਪ ਢਲ ਜਾਂਦੀ। ਇਹ ਜਾਂਦੇ ਜੀ ਹੁਣ ਗਰਾਊਂਡ ਵਿੱਚ, ਉੱਧਰ ਗਰਾਊਂਡ ਵੀ ਤਿਆਰ ਕਰ ਰਹੇ, ਨਾਲੇ ਉੱਥੇ ਜਾਂਦੇ ਮਾੜੀ ਮੋਟੀ ਦੌੜ ਭੱਜ ਕਰਦੇ ਹੋਣੇ। ਤੇ ਜੱਸ ਕਰਨ ਗਿਆ ਗਿਰ ਕੱਲ੍ਹ ਜੀ, ਤੇ ਇਹਦੀ ਬਾਂਹ ਆ ਗਈ ਨੀਚੇ, ਗੇੜਾ ਖਾ ਗਈ ਤੇ ਕੂਹਣੀ ਦੇ ਜੋੜ ਜੂੜ ਨਿਕਲ ਗਏ ਤੇ ਉਹ ਬੈਠਿਆ ਜੀ ਦੇਖੋ ਹੁਣ। ਤੇ ਫਿਰ ਮੈਂ ਜੇ ਗਿਆ ਤਾਂ ਜੀ ਖਿਦਰਾਬਾਦ ਨੂੰ, ਤੇ ਮਨਜੀਤ ਦਾ ਆਇਆ ਫੋਨ, ਕਹਿੰਦੀ ਕਿੱਥੇ? ਮਹਾਂ ਮੈਂ ਤਾਂ ਖਿਦਰਾਬਾਦ ਨੂੰ ਬਿੰਦਰਾ ਕੇ ਨਹੀਂ ਜਾ ਰਹੇ। ਕਹਿੰਦੀ ਬਾ ਮੁੜਿਆ, ਕਹਿੰਦੀ ਜੱਸ ਕਰਨਾ ਤਾਂ ਕਰਾ ਲਿਆ ਉਹੀ ਕੰਮ। ਕਹਿ ਫਿਰ ਜੱਸ ਕਰਨ ਕੱਲ੍ਹ ਕਿਤੇ ਦੌੜ ਰਿਹਾ ਤਾਂ ਗਿਰ ਗਿਆ ਡੋਲ ਤੋਂ, ਉੱਥੇ ਕਿਤੇ ਗਿਰ ਗੁਰ ਗਿਆ, ਥੱਲਾ ਆ ਗਈ ਬਾਂਹ, ਉੱਪਰ ਸਰੀਰ ਦਾ ਵਜਨ ਤੇ ਗੇੜਾ ਖਾ ਗਈ ਕੂਹਣੀ ਕੋਲ ਤੇ। ਫਿਰ ਉਹਦੇ ਬਾਰੇ ਹੁਣ ਗੱਲਬਾਤ ਕਰਾਉਂਦੇ ਤੁਹਾਡੀ ਮਨਜੀਤ ਨਾਲ ਵੀ ਜੱਸ ਕਰਨ ਨਾਲ ਵੀ ਕਿੱਦਾਂ ਹੁਣ ਜੱਸ ਕਰਨ ਚੱਲੇ ਆ ਜੀ ਐਕਸਰਾ ਕਰਾਉਣ।
ਤੇ ਕੱਲ੍ਹ ਸ਼ਾਮ ਨੂੰ ਆ ਕੇ ਫਿਰ ਛੇ ਵਜੇ ਘਰਾਂ ਪਹੁੰਚਿਆ ਦਮਾ ਦਮ, ਦੁਕਾਨ ਪਰ ਆਇਆ ਖਿਜ਼ਰਾਬਾਦ ਤੋਂ, ਫਿਰ ਦੁਕਾਨ ਪਰ ਤੇ ਗੱਡੀ ਚੱਕੀ, ਕਿਉਂਕਿ ਕੱਲ੍ਹ ਬਾਈ 'ਚ ਜਾਣਾ ਤਾਂ ਗੱਡੀ ਲੈ ਗਏ, ਗੱਡੀ ਫਿਰ ਚੱਕੀ। ਇੰਨੇ ਨੂੰ ਆ ਮੈਚ ਵੀ ਚੱਲ ਰਹੇ, ਉਹਦੇ ਕਰਕੇ ਰੋਡ 'ਤੇ ਭੀੜ ਬਹੁਤ ਸੀ। ਮੈਨੂੰ ਆਉਂਦੇ ਆਉਂਦੇ ਨੂੰ ਇਹ ਤਕਰੀਬਨ ਕੱਲ੍ਹ ਦੁਕਾਨ ਤੋਂ ਆਉਂਦੇ ਆਉਂਦੇ ਨੂੰ ਹੀ ਦਸ ਪੰਦਰਾਂ ਮਿੰਟ ਲੱਗਦੇ, ਤੀਹ ਚਾਲੀ ਮਿੰਟੇ ਲੱਗ ਗਏ। ਅਤੇ ਬੱਚੇ ਕਿਹੜਾ ਮੰਨਦੇ ਅੱਜ ਕੱਲ੍ਹ, ਜਦੋਂ ਇਹ ਬਾਹਰ ਇਕੱਠੇ ਹੋ ਜਾਂਦੇ, ਚਾਰ ਨਿਆਣੇ ਖੇਲਣ ਲੱਗ ਜਾਂਦੇ, ਫਿਰ ਭੁੱਲ ਭੁੱਲ ਜਾਂਦੇ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ, ਦਿਖਾਉਂਦੇ ਤੁਹਾਨੂੰ। ਹੁਣ ਜਾਣਾ ਜੀ ਅਸੀਂ ਐਕਸਰਾ ਕਰਾਉਣ, ਦਸ ਵੱਜ ਰਹੇ ਮੁੱਲਾਂਪੁਰ ਨੂੰ। ਭਾਈ ਜੱਸ ਕਰਨ, ਇਹ ਵੇਖੋ ਜੀ ਹੁਣ ਬਾਂਹ ਨਾ ਇਹ ਕੂਹਣੀ ਕੋਲ ਤੋਂ ਇਹਦੇ ਸਰੀਰ ਥੱਲਾ ਆ ਗਈ, ਗੇੜਾ ਖਾ ਕੇ ਜੋੜ ਨਿਕਲ ਗਏ। ਤੇ ਤੇ ਇੱਕ ਨਾ ਫਿਰ ਸਾਡਾ ਇੱਥੇ ਬਾਬਾ ਏ ਪੜੌਂਜੀਆਂ ਪਿੰਡ ਦੇ ਨਾਲ, ਤੇ ਉਹਦੇ ਕੋਲ ਗਏ। ਬਾਕੀ ਉਹਦੇ ਬਾਰੇ ਜੱਸ ਕਰਨ ਨੂੰ ਵੀ ਪੁੱਛੂਗੇ ਥੋੜ੍ਹਾ ਕੁ। ਤੇ ਉਹਦੇ ਕੋਲ ਗਏ ਸ਼ਾਮ ਨੂੰ ਫਿਰ ਛੇ ਕੁ ਵਜੇ ਲੈ ਕੇ, ਸਾਢੇ ਛੇ ਸੱਤੇ ਵੱਜ ਗਏ ਤੀ। ਤੇ ਉਹਨਾਂ ਜਦੀ ਬਸ ਇੱਕ ਮਰੀਜ਼ ਹੋਰ ਤਾਂ ਉਹਦੇ ਕੋਲ ਆਇਆ ਵਾ। ਉਹ ਤੋਂ ਬਾਅਦ ਫਿਰ ਜੱਸ ਕਰਨ ਦਾ ਕਰਕੇ ਉਹਨਾਂ ਪੱਟੀ ਬੰਨਤੀ ਤੀ। ਇਹ ਹੁਣ ਦੇਖੋ ਜੀ, ਊਂ ਤਾਂ ਠੀਕ ਹੈ। ਬਾਂਹ ਚੱਕੀ ਪੁੱਤ ਮਾੜੀ, ਠੀਕ ਆ ਹੁਣ? ਥੋੜ੍ਹਾ ਥੋੜ੍ਹਾ ਦਰਦ ਹੁੰਦਾ ਹੋਣਾ, ਐਂ ਚੱਕ ਹੁੰਦੀ ਐਨ। ਤੇ ਉਹ ਸੋਜਾ ਤਾਂ ਤਾਂ ਆਇਆ ਵਾ ਜਿਹੜੇ ਤੇਰੇ ਜੋੜ ਨਿਕਲ ਗਏ ਤੇ ਕੂਹਣੀ ਕੋਲ।
ਸੋਜਾ ਆਇਆ ਬਾਬਾ।
ਤੇ ਹੁਣ ਕਰਾਉਂਗੇ ਜੀ ਐਕਸਰਾ ਵੀ ਕੋਈ ਗਾਹਾਂ ਤਾਂ ਨਹੀਂ ਕੋਈ ਕਿਸੇ ਹੱਡੀ ਨੂੰ ਤਿੜਕ ਤੁੜਕਿਆ, ਮਤਲਬ ਹੱਡੀ ਤਾਂ ਇੰਜਰ ਤਾਂ ਕੁਛ ਹੋਇਆ ਤਾਂ ਨਹੀਂ। ਜਿੱਕਣ ਆਪਾਂ ਕਹਿ ਦਿੰਦੇ ਵੀ ਹੱਡੀ ਮਤਲਬ ਥੋੜ੍ਹੀ ਕੁ ਤਿੜਕ ਗਈ ਗਾਹਾਂ 'ਤੇ, ਜਾਂ ਕੋਈ ਵੀ ਮੋਢੇ ਕੋਲ 'ਤੇ ਫ੍ਰੈਕਚਰ ਤਾਂ ਨਹੀਂ ਹੋਇਆ ਜਦੋਂ ਗਿਰਿਆ ਇਹ। ਪਹਿਲਾਂ ਤਾਂ ਐਂ ਲੱਗਦਾ ਤਾ ਵੀ ਕੂਹਣੀ ਵੱਜੀ, ਪਰ ਕਈ ਹੁਣ ਕਹਿ ਰਹੇ ਐ। ਜੱਸ ਕਰਨ, ਕਿਆ ਹੋਇਆ ਤਾਂ ਕੱਲ੍ਹ ਜਦ ਤੂੰ ਖੇਲਦਾ ਤਾ?
ਉਹ ਭੱਜ ਰਿਹਾ ਤਾ ਇੱਧਰੋਂ, ਖੇਲ ਖੇਲ ਵੀ ਰਹੇ ਤੇ ਉਹ ਭੱਜ ਰਿਹਾ ਤਾ, ਮੈਂ ਉੱਧਰ ਡੋਲ ਪਰ ਤੇ ਫਿਸਲ ਕੇ ਗਿਰ ਗਿਆ ਇੱਧਰ ਨੂੰ, ਉਰੇ ਤੇ ਹੱਡੀ ਬਾਹਰ ਨਿਕਲ ਗਈ।
ਹਾਂ, ਜਣੋ ਬਾਂਹ ਥੱਲਾ ਆ ਗਈ ਤੇਰੇ ਜਦ ਤੂੰ ਗਿਰਿਆ, ਬਾਂਹ ਥੱਲਾ ਆ ਕੇ ਗੇੜਾ
ਉਰੇ ਤੇ ਹੱਡੀ ਆ ਗਈ ਨੀਚੇ, ਉੱਪਰ ਜਿਹੜੀ ਉਰੇ ਤੀ ਜੋੜ ਉਹ ਉੱਪਰ ਨਿਕਲ ਗਈ।
ਉਹਦੇ ਪਰ ਸਾਰਾ ਵਜਨ ਆ ਗਿਆ ਸਰੀਰ ਦਾ। ਪਰ ਜੋੜ ਕੋਲ ਤੇ ਇੱਕ ਨਹੀਂ ਬੈਠਿਆ ਤਾਂ ਕੱਲ੍ਹ ਜਦੋਂ ਮੈਂ ਆਇਆ, ਅੱਧਾ ਘੰਟਾ ਹੀ ਬੈਠਿਆ ਰਿਹਾ ਘਰਾਂ, ਕਿਉਂਕਿ ਫਿਰ ਉਰੇ ਹੈ ਨਹੀਂ ਤਾਂ ਜੀ। ਮੈਂ ਮੈਂ ਵੀ ਉੱਧਰ ਦੁਕਾਨ ਤੋਂ ਬਿੰਦਰਾ ਕਿੰਨੀ ਨੂੰ ਜਾ ਰਹੇ ਤੇ ਖਿਦਰਾਬਾਦ ਟੱਪ ਗਏ ਤੇ ਅਸੀਂ ਫਿਰ ਉੱਥੋਂ ਵਾਪਸ ਹੋਏ, ਫਿਰ ਦੁਕਾਨ 'ਤੇ ਆਏ, ਫਿਰ ਭੱਜ ਕੇ ਆਏ ਘਰਾਂ, ਫਿਰ ਲੈ ਕੇ ਗਿਆ। ਅਤੇ ਹੁਣ ਗੱਲਬਾਤ ਇਸ ਤਰ੍ਹਾਂ ਹੈ ਵੀ ਉਹ ਜਿਹੜੇ ਆਪਣੇ ਬਾਬਾ ਜੀ ਕੋਲ ਲੈ ਗਏ ਤੇ ਨਾ, ਉਹਨੇ ਕਰਤਾ ਦਈ ਸਿੱਧੀ, ਅਤੇ ਉਹ ਕਹਿੰਦਾ ਵੀ ਤੁਸੀਂ ਨਾ ਕੱਲ੍ਹ ਨੂੰ ਇੱਕ ਐਕਸਰਾ ਕਰਾ ਲਿਓ, ਵੀ ਆਪਾਂ ਫਿਰ ਦੇਖੂਗੇ ਵੀ ਜਿਹੜਾ ਅਸੀਂ ਸੈੱਟ ਕਰੀ ਉਹ ਸੈੱਟ ਬੈਠ ਗਈ, ਵੀ ਕੋਈ ਹੋਰ ਫ੍ਰੈਕਚਰ ਤਾਂ ਨਹੀਂ ਹੋਈ ਜ਼ਿਆਦਾ ਉਰੇ ਕੂਹਣੀ ਕੋਲ ਜਾਂ ਉਰੇ ਜਾਂ ਉੱਪਰ ਮੋਢੇ ਕੋਲ। ਕਹਿੰਦਾ ਜੇ ਨਾ ਹੋਇਆ ਹੋਇਆ ਨਾ ਫਿਰ ਆਪਾਂ ਕਹਿੰਦਾ ਜੇ ਹੋਇਆ ਵੀ ਹੋਇਆ, ਕਹਿੰਦਾ ਮਾੜਾ ਮੋਟਾ ਕੋਈ ਤਾਂ ਕਹਿੰਦਾ ਆਪਾਂ ਪਲਾਸਟਰ ਲਾ ਦੂੰਗੇ, ਨਹੀਂ ਲੋੜ ਨਹੀਂ। ਪਰ ਪਹਿਲਾਂ ਤਾਂ ਆਪਾਂ ਮਨਜੀਤ ਐਂ ਸੋਚ ਰਹੇ ਤੇ ਵੀ ਇਹਨੂੰ ਸੋਲਾਂ 'ਚ ਲੈ ਜਾਈਏ ਨਾ।
ਥੋੜਾ ਤਰ੍ਹਾਂ ਨਾ ਬਹੁਤ ਬਹੁਤ।
ਸੋਲਾਂ ਮਾਤੇ ਤਾਂ ਨਾ ਨਿਆਣੇ ਨਹੀਂ ਦੇਣੇ।
ਫਿਰ ਮੈਂ ਸੋਚਿਆ ਜੀ ਵੀ ਕਿ ਸੋਲਾਂ 'ਚ ਚਲੇ ਗਏ, ਉਹਨਾਂ ਐਕਸਰਾ ਕਰਕੇ ਉਹ ਤੋਂ ਬਾਅਦ ਆਪਣਾ ਟਰੀਟਮੈਂਟ ਸ਼ੁਰੂ ਕਰ ਦੇਣਾ। ਉਹ ਤਾਂ ਫਿਰ ਜਾਂ ਤਾਂ ਉਹ ਟੇਢੀ ਵਿੰਗੀ ਨੂੰ ਉੱਥੇ ਹੀ ਪਲਾਸਟਰ ਲਾ ਦਿੰਦੇ ਵੀ ਆਪੇ ਸਿੱਧੀ ਹੋ ਜੂ। ਹੋ ਗਈ ਹੋ ਗਈ, ਉਹ ਤਾਂ ਪੰਤਾਲੀ ਚਾਲੀ ਦਿਨ ਬਾਅਦ ਪਤਾ ਲੱਗਣਾ ਖੋਲ੍ਹੇ ਤੇ ਬਾਅਦ। ਫਿਰ ਸੋਚਿਆ ਕਿਉਂ ਨਾ ਆਪਣੇ ਉਰੇ ਨਾਲ ਪਿੰਡਾਂ ਦੇ ਵਿੱਚ ਹੁੰਦੇ ਨਾ ਅੱਜ ਕੱਲ੍ਹ ਬਜ਼ੁਰਗ ਪਹਿਲੇ ਪੁਰਾਣੇ, ਉਹ ਕਰ ਦਿੰਦੇ ਜੀ। ਉਹਨਾਂ ਨੇ ਕਰਤੀ ਐਨ ਸਿੱਧੀ ਆ। ਤਾਂ ਫਿਰ ਸਿੱਧੀ ਕਰਨ ਤੋਂ ਬਾਅਦ ਨਾ ਜਦੋਂ ਉਹਨਾਂ ਖਿੱਚ ਖੁੱਚ ਕੇ ਕਰੀ ਹੈ, ਹੁਣ ਨਾ ਮਾੜਾ ਸੋਜਾ ਆ ਗਿਆ। ਦੇਖੋ ਸੋਜਾ ਤਾਂ ਚਲੋ ਕੋਈ ਨਹੀਂ, ਰਾਤ ਦਾ ਰਿਹਾ ਏ, ਹੁਣ ਵੀ ਵਧਿਆ ਏ, ਇੱਧਰ ਹੱਥ ਤੱਕ ਆ ਗਿਆ ਹਨਾ। ਦਿਖਾਈ ਤਾਂ ਪੁੱਤ। ਹਾਂ, ਊਂ ਸਾਰਾ ਕੁਝ ਸਹੀ ਹੈ ਜੀ। ਹੱਥ ਲਾਈ, ਮੁੱਠੀ ਮੀਚੀ ਪੁੱਤ, ਉਂਗਲੀਆਂ, ਊਂ ਸਾਰਾ ਕੁਝ ਸੈੱਟ ਹੈ ਜੀ। ਅੱਜ ਤਾਂ ਕੱਲ੍ਹ ਨਾਲੋਂ ਬਹੁਤ ਬੈਸਟ ਹੈ। ਅਤੇ ਬਾਕੀ ਆ ਤਾਂ ਅਸੀਂ ਐਂ ਸੋਚ ਰਹੇ ਵੀ ਹੁਣ ਇਹਦਾ ਐਕਸਰਾ ਕਰਾ ਲਿਆ ਮੈਂ ਮਨਜੀਤ ਹੈ ਨਾ। ਹੁਣ ਮੇਰੀ ਸਲਾਹ ਐਂ ਬਣਦੀ ਵੀ ਇੱਕ ਤਾਂ ਕੂਹਣੀ ਦਾ ਬਾਂਹ ਦਾ ਕਰਾ ਦਈਏ ਹੈ ਨਾ, ਇੱਕ ਉੱਪਰਲਾ ਵੀ ਕਰਾ ਦਈਏ ਮੋਢੇ ਦਾ, ਦੋ ਕਰਾ ਦਈਏ ਹੈ ਨਾ।
ਹਾਂ, ਚਲੋ ਉਹਨਾਂ ਦੀ ਸਲਾਹ ਲਵਾਂਗੇ।
ਮੋਟਰ ਦਾ ਕੋਈ ਚੱਕਰ ਨਹੀਂ ਨਾ, ਕੁਛ ਨਹੀਂ ਹੋਇਆ।
ਬਸ ਦੇਖ ਲੈ ਮਨਜੀਤ, ਜਿਹੜੇ ਕੰਮ ਤੋਂ ਡਰਦੇ ਤੇ ਅੱਜ ਤੋਂ ਮਹੀਨਾ ਪਹਿਲਾਂ ਹਨੀ, ਜਦੋਂ ਵੀ ਮੈਂ ਸਕੂਲ ਨੂੰ ਲੈ ਕੇ ਜਾਣਾ ਇਹਨੂੰ ਸਮਝਾਉਣਾ ਵੀ ਪੁੱਤ, ਕਿਉਂ ਸਾਨੂੰ ਪਤਾ ਲੱਗ ਜਾਂਦਾ ਜੀ ਮਾਂ ਬਾਪ ਨੂੰ ਵੀ ਆਪਣੇ ਬੱਚੇ ਬਾਰੇ, ਵੀ ਬੱਚੇ ਹੁਣ ਕਿੰਨੇ ਕੁ ਖੇਲ ਰਹੇ ਹੈ, ਕਿੰਨਾ ਕੁ ਨੱਠ ਭੱਜ ਕਰ ਰਹੇ, ਇਹ ਪਤਾ ਲੱਗ ਜਾਂਦਾ ਜੀ ਸਾਨੂੰ ਤਾਂ ਪਤਾ ਤਾ। ਤਾਂ ਹੀ ਅਸੀਂ ਇਹਦਾ ਮੋਟਰਸਾਈਕਲ ਵੀ ਬੰਦ ਕਰਤੇ ਅੱਜ ਤੋਂ ਪੰਜ ਛੇ ਦਿਨ ਪਹਿਲਾਂ, ਕਿਉਂਕਿ ਸਾਨੂੰ ਨਾ ਪਤਾ ਕਿਆ, ਜਦੋਂ ਬੱਚਾ ਆਪਣਾ ਨਾ ਪਿੰਡ ਦੇ ਵਿੱਚ ਹੁੰਦਾ, ਆਪਣੇ ਜਿਹੜੇ ਨਾਲ ਦੇ ਸਾਰੇ ਘਰ ਤਾਂ ਆਪਣੇ ਵਿੱਚੋਂ ਹੀ ਸਾਰੇ ਚਾਚੇ ਚਾਚੇ ਉਹਨੇ ਦੱਸ ਰਹੇ ਤੇ, ਚਲੋ ਅਸੀਂ ਇਹਦਾ ਉਹ ਬੰਦ ਕਰਤੇ ਆ। ਪਰ ਫਿਰ ਹੁਣ ਦੇਖੋ ਵੀ ਬੱਚੇ ਨੇ ਖੇਲਣਾ ਤਾਂ ਹੈ, ਜਦੋਂ ਹੋਰ ਲਾ ਨਾ ਇਹਨਾਂ ਦੇ ਨਾਲ ਦੇ ਬੱਚੇ ਖੇਲਣ ਲੱਗ ਜਾਂਦੇ, ਫਿਰ ਇੱਕ ਬੱਚਾ ਬੈਠ ਤਾਂ ਸਕਦਾ ਨਹੀਂ।
ਉਹੀ ਤਾਂ ਗੱਲ ਹੈ, ਹੁਣ ਇੱਕ ਨਿਆਣੇ ਨੂੰ ਕਿਸ ਤਰ੍ਹਾਂ ਅੰਦਰ ਬਿਠਾ ਕੇ ਰੱਖ ਲਈਏ ਜਾਂ ਹੁਣ ਸਾਰੇ ਇਕੱਠੇ ਹੋ ਜਾਣ।
ਹਾਂ, ਅਤੇ ਬਾਈ ਫਿਰ ਇਹ ਵੀ ਇਹਨੇ ਵੀ ਖੇਲਣਾ ਹੀ ਹੈ ਫਿਰ, ਚਾਹੇ ਜਿੰਨਾ ਮਰਜ਼ੀ ਸਮਝਾ ਕੇ ਭੇਜ ਦਿਓ ਇਹਨਾਂ ਨੂੰ ਚਾਰ ਪੰਜਾਂ ਨੂੰ ਉਰੇ ਤੇ ਵੀ ਹਾਂ ਹੈ ਨਾ ਵੀ ਖੇ
ਘਰ ਆ ਕੇ ਕਹਿ ਜੂਗੇ ਨਹੀਂ ਕਰਦਾ, ਜਦ ਉੱਥੇ ਇੱਕ ਹੋ ਜਾਂਦੇ ਨਾ ਸਾਰੇ ਫੇਰ ਨਹੀਂ,
ਹਾਂ, ਪਤਾ ਵੀ ਮਾਂ ਬਾਪ ਹੁਣ ਹੈ ਨਹੀਂ, ਕੋਈ ਦੇਖ ਨਹੀਂ ਰਿਹਾ, ਕਹਿ ਨਹੀਂ ਰਿਹਾ, ਬਾ ਫਿਰ ਉੱਥੇ ਬਾਈ ਅਸੀਂ ਵੀ ਇੱਕਣਾ ਹੀ ਤੇ।
ਫੇਰ ਤਾਂ ਆ ਕੇ ਕਹੇ ਮੇਰੇ ਤੋਂ ਤਾਂ ਗਲਤੀ ਹੋ ਗਈ, ਮੈਂ ਨਹੀਂ ਕਰਦਾ ਇਸ ਤੋਂ ਬਾਅਦ ਮੈਂ ਨਹੀਂ।
ਹਾਂ, ਮੈਂ ਕਿਹਾ ਪੁੱਤ ਹੁਣ ਸਾਨੂੰ ਕਹਿਣ ਦਾ ਫਾਇਦਾ ਨਹੀਂ, ਦੇਖੋ ਹੁਣ ਜਿਹੜਾ ਨੁਕਸਾਨ ਹੋਇਆ, ਜਿਹੜਾ ਦੁੱਖ ਤਕਲੀਫ ਆ, ਉਹ ਤਾਂ ਤੈਨੂੰ ਝੱਲਣਾ ਪੈਣਾ। ਪਰ ਐਂ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਫ੍ਰੈਕਚਰ ਨਹੀਂ, ਉਹ ਤਾਂ ਚੱਲ ਹੁਣ ਦੇਖ ਹੀ ਲੈਣਾ ਵੀ ਜ਼ਿਆਦਾ ਨਹੀਂ ਹੋਇਆ ਕੁਛ ਵੀ, ਇੰਨੀ ਸੱਟ ਨਹੀਂ ਹੈ।
ਜਾਂ ਗਿਰਿਆ ਤਾਂ ਕੱਲ ਇੱਕ ਮਟਕੀ ਤੀ।
ਇੱਕ ਵਾਰ ਕੜਕ ਦੇ ਕੇ ਹੋਇਆ ਇਹਦੇ ਨਾ, ਆਹ ਜਦੋਂ ਗਿਰਿਆ ਗੇੜਾ ਖਾਇਆ, ਇਹਦੇ ਬਾਂਹ ਥੱਲਾ ਆ ਗਈ, ਕਹਿੰਦੇ ਸਰੀਰ ਦੇ ਸਰੀਰ ਦਾ ਵਜਨ ਆ ਗਿਆ। ਕੁਛ ਖੇਤ ਵੀ ਨਾਲੇ ਵਾਹਿਆ ਪਤਾ, ਉਹ ਜਿੱਥੇ ਗਰਾਊਂਡ ਹੈ ਨਾ, ਉਹ ਪੋਲੀ ਦੀ ਮਿੱਟੀ, ਜੇ ਕਿਤੇ ਪੱਕਾ ਹੁੰਦਾ ਨਾ ਫਿਰ ਜ਼ਿਆਦਾ ਨੁਕਸਾਨ ਹੋਣਾ ਤਾਂ।
ਫਿਰ ਤਾਂ ਬਾਹਰ ਉੱਠਣੀ।
ਹਾਂ, ਫਿਰ ਹੱਡੀ ਹੁੱਡੀ ਕਰੈਕ ਹੋਣੀ ਤੀ। ਉਹ ਕਹਿੰਦਾ ਵੀ ਹੱਡੀ ਕਿਤੇ ਤੇ ਨਹੀਂ ਕਰੈਕ ਹੈ, ਚਲੋ ਫਿਰ ਵੀ ਐਕਸਰਾ ਕਰਾਏ ਲੈਂਦੇ।
ਬਸ ਗਿਰਿਆ ਬਹੁਤ, ਕਹਿੰਦੇ ਗਿਰਿਆ ਬਹੁਤ ਬੁਰਾ।
ਹੂੰ, ਕਹਿੰਦਾ ਗਿਰਿਆ ਹੀ ਬਹੁਤ ਬੁਰਾ, ਇਹ ਥੱਲੇ ਵੱਜੀ, ਕਹਿੰਦਾ ਕੂਹਣੀ ਜੋੜ ਦੋਏ ਨਿਕਲ ਗਏ ਤੇ।
ਲੈ ਉਹ ਤਾਂ ਮੈਨੂੰ ਐ ਲੱਗਦਾ ਤਾਂ ਵੀ ਇਹਦੀ ਬਾਂਹ ਗਈ ਜਮਾ ਤੇ ਹੀ।
ਹੂੰ, ਮਨਜੀਤ ਦਾ ਜਾਂ ਫੋਨ ਆਇਆ ਵਿੱਚ ਨੂੰ, ਮੈਂ ਤਾਂ ਜਦੀ ਸਮਝ ਗਿਆ।
ਉੱਪਰ ਨੂੰ ਐ ਉੱਪਰ ਨੂੰ ਗੋਲਾ ਜਿਹਾ ਬਣਿਆ ਪਤਾ ਐ ਉੱਪਰ ਨਿਕਲ
ਹੂੰ।
ਜਣੋ ਨਾ ਜਿਹੜੀ ਆਹ ਜੋੜ ਤਾਂ ਨਾ ਜੀ, ਆਹ ਜੋੜ ਇਹ ਆਹ ਸੋਜਾ ਨਹੀਂ ਤਾਂ ਨਹੀਂ ਤਾਂ ਆਹ ਮੋਟਾ ਜਿਹਾ ਹੋ ਗਿਆ ਤਾਂ।
ਇਹ ਇਹ ਆ ਚੀਜ਼ ਇੱਥੇ ਤੇ ਐ ਹੋ ਗਈ ਸੀ ਇੱਕ ਸਾਈਡ ਨੂੰ।
ਹਾਂ, ਉਹ ਤਾਂ ਉਹਨੇ ਜਾਂਦੇ ਹੀ ਦੇਖ ਲਿਆ, ਕਹਿੰਦਾ ਕੁਛ ਨਹੀਂ। ਜਣੋ ਐਂ ਵੀ ਜਦ ਦਰਦ ਗਰਮ ਗਰਮ ਤਾਂ ਜਦ ਦਰਦ ਹੈ ਨਹੀਂ ਤਾਂ, ਜਦੋਂ ਉਹਨੇ ਫਿਰ ਕੱਢ ਕੇ ਖਿੱਚ ਖੁੱਚ ਕੇ ਘੁਮਾ ਕੇ ਪਾਈ ਹੈ ਨਾ, ਬਸ ਫਿਰ ਉਸ ਤੋਂ ਬਾਅਦ ਸੋਜਾ ਆਇਆ, ਜਣੋ ਸੈੱਟ ਉਹਨੇ ਬਿਠਾਲਤੀ ਕੂਹਣੀ।
ਦਰਦ ਤਾਂ ਹੋਣਾ ਹੀ ਤਾਂ।
ਇਹ ਪੱਟੀ ਤਾਂ ਹੀ ਬੰਨੀ ਵੀ ਹੈ ਜੀ, ਉਹਨਾਂ ਕਹਿੰਦਾ ਵੀ ਰਾਤ ਰੂਤ ਨੂੰ ਫਿਰ ਮਤਲਬ ਹਿੱਲਾ ਨਾ, ਜਿੱਥੇ ਇੱਕ ਜਗ੍ਹਾ ਬੰਨਤੀ ਸਿੱਧੀ ਰਹੇ।
ਜਦ ਸੋਚਾ ਉਤਰੀ ਗਈ, ਕਹਿੰਦਾ ਉਹ ਆਪਣੇ ਆਪਣੇ ਇਹ ਕਹਿੰਦਾ ਆਪਣੀ ਜਗ੍ਹਾ ਭਾਜਣਾ ਕਹਿੰਦਾ।
ਹਾਂ ਜੀ, ਅਤੇ ਬਾਕੀ ਅਗਲੇ ਬਲੋਗ 'ਚ ਦੱਸੂਗੇ ਤੁਹਾਨੂੰ ਵੀ ਪਲਾਸਟਰ ਦੀ ਲੋੜ ਪਈ ਕਿ ਨਹੀਂ, ਉਹਦੇ ਬਾਰੇ ਵੀ ਕਿਆ ਆਇਆ ਏ। ਅਤੇ ਹੁਣ ਮੈਂ ਲੈ ਕੇ ਜਾਣਾ ਜੀ, ਦਸ ਵੱਜ ਗਏ ਜੀ ਤਕਰੀਬਨ, ਦਸ ਕੁ ਵਜੇ ਦੁਕਾਨਾਂ ਖੁੱਲ੍ਹਦੀਆਂ, ਗਿਆਰਾਂ ਪੌਣੇ ਗਿਆਰਾਂ ਹੀ ਹੋ ਗਏ, ਦਸ ਮਿੰਟ ਅੱਗੇ। ਅਤੇ ਹੁਣ ਲੈ ਕੇ ਜਾਣਾ ਜੀ, ਇਹਦਾ ਐਕਸਰਾ ਕਰਾ ਕੇ ਲਿਆਉਂਦੇ ਹੈ ਕਿ ਨਹੀਂ। ਮਨਜੀਤ, ਤੂੰ ਚੱਲੂਗੀ ਨਾਲ?
ਚੱਲ
ਹੈਂ,
ਆਹੋ, ਹੁਣ ਆਪ ਤਿਆਰ ਹੋ ਕੇ ਹਾਂ ਹਾਂ।
ਚੱਲ ਚੱਲ, ਤੂੰ ਐਂ ਕਰ, ਤੂੰ ਆਪਣੇ ਘਰ ਦੇ ਕੰਮ ਨਿਬੇੜ, ਹੁਣ ਅੱਜ ਤਾਂ ਮੈਨੂੰ ਛੁੱਟੀ ਕਰਨੀ ਓ ਪੈਣੀ।
ਕੰਮ ਤਾਂ ਮੇਰੇ ਨਿਬੜ ਗਏ, ਸ਼ਾਮ ਨੂੰ ਮੈਂ ਉੱਥੇ ਚੱਲੂੰਗੀ ਉੱਥੇ ਭਮੇੜਾ
ਹਾਂ ਹਾਂ, ਗੈਲ ਚੱਲੂਗੀ, ਕੋਈ ਨਹੀਂ ਪੁੱਤ, ਮੈਂ ਕਰਾ ਲਿਆਣਾ ਤਾਂ ਇੱਕ ਐਕਸਰਾ ਕਰਾਉਣਾ, ਉੱਥੇ ਕੁਛ ਨਹੀਂ ਹੈ। ਅਤੇ ਬਾਕੀ ਤੁਹਾਨੂੰ ਪਤਾ ਹੀ ਬੱਚੇ ਐ, ਡਰਦੇ ਵੀ ਐ, ਇਹ ਤਾਂ ਟੀਕਾ ਨਹੀਂ ਲਵਾਉਂਦੇ ਸੌਖਾ ਖੜਾ।
ਉੱਥੇ ਜਿੱਥੇ ਬਾਬੇ ਨੇ ਦਿਖਾਣ ਜਾਣਾ, ਸ਼ਾਮ ਨੂੰ ਉੱਥੇ
ਮੈਂ ਤਾਂ ਕੱਲ੍ਹ ਜਦੀ ਦੇਖ ਲਿਆ ਤਾਂ, ਫਿਰ ਅਸੀਂ ਦੋ ਜਣੇ ਗਏ ਅਤੇ ਇਹਨੂੰ ਫੜ ਲਿਆ ਮਾੜਾ ਜਿਹਾ ਕੁ। ਚੱਲ ਬਾਬੇ ਨੇ ਵੀ ਇੰਨਾ ਟਾਈਮ ਨਹੀਂ ਉਹ ਕਰਿਆ, ਬਹੁਤ ਵਧੀਆ ਲੱਗਿਆ ਮੈਨੂੰ ਬਾਬੇ ਦਾ ਇਲਾਜ। ਬਾ ਉਹਨੇ ਤਾਂ ਬਾਂਹ ਫੜੀ ਹੈ ਜੀ, ਮਾੜੀ ਕੁ ਘੁਮਾਈ, ਦੱਬੀ, ਮਲੀ ਜੀ ਤੇਲ ਜਿਹਾ ਲਾ ਕੇ, ਬਾ ਕਰਕੇ ਉਂਗਲਾਂ ਜਿਹੀਆਂ ਗੱਲ, ਉਸ ਤੋਂ ਬਾਅਦ ਮਾੜੀ ਕੁ ਮੋੜੀ ਹੱਥ ਰੱਖ ਕੇ ਵਿੱਚ, ਬਾ ਕਹਿੰਦਾ ਹੋ ਗਈ।
ਮੇਰੇ ਤੇ ਕਿੱਥੇ ਇੰਨਾ ਦੇਰ, ਮੇਰੇ ਤੇ ਕਿੱਥੇ ਇੰਨਾ ਉਹ ਕਰ ਹੋਣਾ ਤਾਂ ਇਹਦਾ ਤਾਂ ਲਾਡੀ ਨੇ ਕੁੱਟ ਕੇ ਫੜ ਲਿਆ ਤਾਂ ਜਾ ਕੇ ਥੋੜੀ ਜਿਹੀ ਉਹ ਹੋ ਗਈ, ਨਹੀਂ ਤਾਂ।
ਤਾਂ ਹੀ ਮੈਂ ਕਹੇ ਕਰਦਾ ਵੀ ਪੁੱਤਰੋ ਮਾੜਾ ਕੁ ਧਿਆਨ ਗੱਲ ਖੇਲੋ, ਜਦੋਂ ਸੱਟ ਲੱਗ ਜਾਂਦੀ ਹੈ ਉਹ ਤੋਂ ਬਾਅਦ ਦੇਖੋ ਅਸੀਂ ਤਾਂ ਠੀਕ ਕਰਾਉਣੇ ਨੂੰ ਖੜ੍ਹੇ ਤੁਹਾਡੇ ਨਾਲ। ਦੇਖੋ ਦੁੱਖ ਦਰਦ ਤਾਂ ਫਿਰ ਤੁਸੀਂ ਝੱਲਣਾ ਹੈ ਕਿ ਨਹੀਂ। ਹੁਣ ਗਾਹਾਂ ਨੂੰ ਸਮਝੀ, ਆਪਣਾ ਗੌਰ ਰੱਖੇ ਕਰ ਵੀ ਜਦ ਵੀ ਤੁਸੀਂ ਕਿਤੇ ਖੇਲਣ ਲੱਗੇ, ਦੌੜਨ ਭੱਜਣ ਲੱਗਿਆ, ਤੂੰ ਉੱਥੇ ਗੌਰ ਕਰਨੀ ਵੀ ਗਿੱਲਾ ਤਾਂ ਨਹੀਂ, ਮੈਂ ਕਿਸ ਤਰ੍ਹਾਂ ਦੌੜਾਂ, ਕਿਆ ਕਿੰਨਾ ਕੁ ਦੌੜਾਂ, ਉਹ ਹੁਣ ਤੈਂ ਸੋਚਣਾ। ਠੋਕਰਾਂ ਖਾ ਕੇ ਹੀ ਬੰਦੇ ਨਹੀਂ ਬਣੇ ਕਰਦੇ, ਇੱਕ ਠੋਕਰ ਲੱਗ ਲਈ ਉਹ ਤੋਂ ਬਾਅਦ ਹੁਣ ਤੂੰ ਆਪਣੇ ਆਪ ਸੋਚੇਗਾ।
ਪਰ ਕਿਆ ਕਰੇ, ਖੇਲਣਾ ਵੀ ਨਾ, ਖੇਲਦੇ ਵੀ ਐ ਖੇਲਦੇ ਵੀ ਠੀਕ ਆ, ਪਰ ਹੁਣ ਐ ਨਹੀਂ ਨਾ ਪਤਾ ਹੈਗਾ ਵੀ ਕਦ ਕਿਆ ਹੋ ਹੋ ਜਾਣਾ।
ਚਲੋ ਭੁੱਲ ਵੀ ਜਾਂਦੇ ਐ। ਹੁਣ ਅੱਜ ਤਾਂ ਜੱਸ ਕਰਨ ਕਿਆ ਹੋਣਾ, ਕਿਆ ਹੋ ਜਾਣਾ, ਕਿਸ ਤਰ੍ਹਾਂ ਹੋ ਜਾਣਾ, ਐਂ ਤਾਂ ਬਈ ਕਹੇ ਨਹੀਂ ਕਰਦੇ। ਜਦ ਮਾੜਾ ਵਕਤ ਆਉਂਦਾ ਏ ਫਿਰ ਤਾਂ ਕਹਿੰਦੇ ਊਂਠ ਪਰ ਬੈਠੇ ਨੂੰ ਵੀ ਬੰਦੇ ਨੂੰ ਕੁੱਤਾ ਵੜ ਜਾਂਦਾ, ਜਦ ਮਾੜਾ ਟਾਈਮ ਆਉਂਦਾ ਏ। ਐਂ ਵੀ ਹੁਣ ਦੇਖੋ ਇਹ ਬੱਚੇ ਆ, ਹੁਣ ਕੱਲ੍ਹ ਨੂੰ ਇਹਨਾਂ ਨੇ ਖੇਲਣਾ, ਹੋਰ ਬੜੇ ਹੋਣਾ, ਸਭ ਕੁ ਕਰਨਾ ਏ, ਕੁਛ ਵੀ ਹੋ ਸਕਦਾ ਏ। ਅਤੇ ਬਾਕੀ ਬਚਾਓ ਵਿੱਚ ਹੀ ਬਚਾਓ ਹੈ ਪੁੱਤ, ਜਿੰਨਾ ਤੂੰ ਆਪਣੇ ਸਰੀਰ ਦਾ ਬਚਾਓ ਰੱਖੂਗਾ ਉਨਾ ਬੈਸਟ ਹੈ। ਅਤੇ ਬਾਕੀ ਜੀ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਆ ਆਪਣੇ ਭੈਣਾਂ ਅਤੇ ਭਰਾ, ਤੁਸੀਂ ਵੀ ਆਪਣੇ ਬੱਚਿਆਂ ਦਾ, ਹੁਣ ਛੁੱਟੀਆਂ ਹੋ ਗਈਆਂ ਜੀ, ਇਹ ਹੁਣ ਤੁਹਾਨੂੰ ਪਤਾ ਹੀ ਸਵੇਰੇ ਨਿਕਲ ਜਾਂਦੇ, ਦੁਪਹਿਰਾ ਦੁਪਹਿਰਾ ਘਰਾਂ ਰਹਿੰਦੇ, ਫਿਰ ਚਾਰ ਪੰਜ ਵਜੇ ਨਿਕਲ ਜਾਂਦੇ। ਵੈਸੇ ਤਾਂ ਮੈਂ ਕੱਲ੍ਹ ਚਾਰ ਵਜੇ ਫੋਨ ਕਰਿਆ ਤਾਂ ਸਵੇਰੇ ਕਹਿ ਕੇ ਵੀ ਗਿਆ ਤਾਂ ਜੀ, ਪਰਸੋਂ ਨਾ ਇਹ ਅੱਜ ਤੋਂ ਦੋ ਦਿਨ ਪਹਿਲਾਂ ਇਹ ਸ਼ਾਮ ਨੂੰ ਬੱਦਲਬਾਈ ਹੋਈ ਵੀ ਤੀ, ਇਹ ਕਬੱਡੀ ਖੇਲੇ ਹੈ। ਅਤੇ ਕੱਲ੍ਹ ਮੈਂ ਇਹਨੂੰ ਕਹਿ ਕੇ ਗਿਆ ਵੀ ਅੱਜ ਨਾ ਖੇਲੀ, ਕਿਉਂਕਿ ਪਰਸੋਂ ਦਾ ਨਹਾ ਲਿਆ ਤਾਂ ਨਹੀਂ ਸ਼ਾਮ ਨੂੰ ਸਿਰ ਪਿੰਡਾ ਐਨ ਮਿੱਟੀ ਪਵਾਈ ਵੀ ਤੀ ਸਿਰ 'ਚ ਵੀ ਅਤੇ ਐਨ ਲਿਬੜੇ ਵੇ ਤੇ।
ਮੈਂ ਵੀ ਕਹਿ ਕੇ ਤੇ
ਅਤੇ ਕੱਲ੍ਹ ਮੈਂ ਕਿਹਾ ਕਹਿ ਕੇ ਗਿਆ ਦੁਕਾਨ ਪਰ ਨੂੰ ਵੀ ਪੁੱਤ ਅੱਜ ਨਾ ਤੂੰ ਖੇਲੀ, ਮੈਂ ਇਹਨੂੰ ਐਂ ਵੀ ਕਹਿ ਤੇ ਵੀ ਤੇਤੇ ਸ਼ਾਮ ਨੂੰ ਰੋਜ਼ ਡੇਲੀ ਨਹਾਏ ਕਰੂੰਗਾ ਸਿਰ ਪਿੰਡਾ, ਚਲੋ ਨਹਾ ਵੀ ਲਊਗਾ, ਪਰ ਮਹਾਂ ਤੇਰਾ ਸੱਟ ਸੁੱਟ ਨਾ ਲੱਗ ਜਾਵੇ।
ਪਿੰਡਾ ਨਾ ਹੋ ਜਾਵੇ ਸਿਰ ਕਿਆ ਰੋਜ਼ ਤੋਂ।
ਹਾਂ ਸਿਰ ਤਾਂ ਇਹ ਨਹਾਉਂਦੇ ਹੀ ਹਫ਼ਤੇ 'ਚ ਨੂੰ ਦੋ ਵਾਰ ਐ, ਬਹੁਤ ਔਖੇ ਕਹਿ ਕੇ। ਚਲੋ ਮੈਂ ਤਾਂ ਤਾਂ ਕਹਿ ਕੇ ਗਿਆ ਤਾ ਵੀ ਦੇਖ ਤੂੰ ਅੱਗੇ ਬਹੁਤ ਔਖਾ ਨਹਾਉਣਾ ਸਾਲੇ ਕਹੇ ਤੇ ਨਹੀਂ ਫੜ ਕੇ ਹੀ ਨਹਾਉਂਦਾ ਕਈ ਵਾਰ, ਵੀ ਤੂੰ ਖੇਲੀ ਨਾ ਅੱਜ ਅੱਜ, ਕਿਉਂਕਿ ਕੱਲ੍ਹ ਸੇ ਸਵੇਰੇ ਮੀਂਹ ਵੀ ਪੈ ਲਿਆ ਤਾ ਨਾ, ਮੈਂ ਇਹਨੂੰ ਤਾਂ ਕਿਹਾ ਤਾ ਵੀ ਅੱਜ ਠੰਡ ਜਿਹੀ ਵੀ ਹੋ ਜਾਣੀ ਸ਼ਾਮ ਨੂੰ, ਜੇ ਮੀਂਹ ਪਈ ਗਿਆ ਸਾਰਾ ਦਿਨ, ਬੱਦਲਬਾਈ ਪੂਰੀ ਖੜ੍ਹੀ ਤੀ, ਉਹ ਵੀ ਮੈਂ ਤੁਹਾਨੂੰ ਬਲੌਗ ਦਊਂਗਾ ਜੀ।
ਯਾਰ ਕਿਆ ਕਰੇ, ਖੇਲਣਾ ਵੀ ਜ਼ਰੂਰੀ ਹੈ। ਜੇ ਘਰਾਂ ਬੈਠੋ ਫਿਰ ਘਰਾਂ ਕਿਆ ਕਰੂੰਗੇ, ਫਿਰ ਫੋਨ ਚੱਕ ਕੇ ਬੈਠਦੇ ਆ।
ਹਾਂ ਚੱਕਰ ਤਾਂ ਇਹ ਹੈ, ਚਲੋ ਐਂ ਵੀ ਬੱਚੇ ਦੇਖੋ ਹੁਣ ਇਹਨਾਂ ਦਾ ਆਹ ਬਚਪਨ ਹੈ, ਖੇਲਣਾ ਜ਼ਰੂਰੀ ਹੈ, ਪਰ ਐਂ ਵੀ ਹਿਸਾਬ ਗੈਲ ਚੱਲੋ ਜੇ ਖੇਲਣਾ ਹੈ ਥੋੜ੍ਹਾ ਕੁ। ਹੁਣ ਤੁਸੀਂ ਬੜੇ ਹੋ ਗਏ ਪੁੱਤ, ਦਸ ਸਾਲ ਤੋਂ ਤਾਂ ਉੱਪਰ, ਤੁਹਾਨੂੰ ਸੋਝੀ ਹੈ, ਸਾਰਾ ਕੁਛ ਹੈ।
ਕਿੰਨਾ ਐ ਤਾਂ ਹੁਣ ਆਂਦੀ ਹੀ ਰੱਜੇ ਜਾਣਾ, ਪਰ ਤਾਂ ਕੋਈ ਉਹ ਹੁੰਦਾ ਜਿਹੜਾ ਬਚ ਗਏ ਬਚ ਗਏ।
ਹਾਂ
ਹੁਣ ਅਸੀਂ ਪਤਾ ਉੱਥੇ ਕਿੰਨੇ ਕਿੰਨੇ ਗਿਰੇ ਵੇ, ਮੈਂ ਗਿਰੀ ਵੀ ਆ, ਮੈਂ ਅੰਬ ਪਰ ਤੇ ਗਿਰ ਗਈ ਸੀ।
ਹੂੰ ਹੂੰ ਪਰ ਉਸ ਟਾਈਮ ਮਨਜੀਤ ਗੱਲ ਕੁਛ ਹੋਰ ਤੀ, ਖੁਰਾਕਾਂ ਹੁੰਦੀਆਂ ਤੀਆਂ।
ਹੈਂ, ਸੁਣ ਤਾਂ ਸਹੀ, ਇੱਕ ਵਾਰੀ
ਹੁਣ ਅੱਜ ਕੱਲ੍ਹ ਇਹਨਾਂ ਨੂੰ ਖੁਰਾਕਾਂ ਕਿਹੜੀਆਂ? ਆਹ ਦੇਖ ਲਓ ਵੀ ਬਾਹਾਂ ਦਾ ਕਿੰਨਾ ਫਰਕ ਪੈ ਗਿਆ। ਨਹੀਂ ਉਹ ਕਿਆ ਈ ਜੀ ਆਹ ਬਾਂਹ, ਜੇ ਕਿਸੇ ਨਾਲ ਫੜਕਾ ਊਂ ਝਟਕਾ ਮਾਰਤਿਆ ਤਾਂ ਗੁੱਟ ਕੱਢ ਦੇਣਾ, ਉਹ ਪਰਲੀ ਤਾਂ ਹੁਣ।
ਇੱਥੇ ਦੇ ਹੀ ਹੈ ਥੋੜੀ ਜਿਹੀ ਬਸ, ਆਹ ਇੱਥੇ ਤੇ ਪਤਲੀ ਹੈ, ਇੱਥੇ ਦੇ ਵੀ ਪਤਲੀ ਪਈ ਬਾਂਹ।
ਹੂੰ ਹੂੰ ਬਸ ਬਸ। ਅਤੇ ਚਲੋ ਹੁਣ ਮੈਂ ਚੱਲਦਾ, ਇਹਦਾ ਐਕਸਰਾ ਕਰਾ ਲਿਆ ਮੈਂ ਹੈ ਨਾ। ਅਤੇ ਬਾਕੀ
ਨਾ ਅਸੀਂ ਬਥੇਰੀਆਂ ਗਿਰੀਆਂ
ਹਾਂ, ਇੱਕ ਗੱਲ ਹੈ ਤੀ, ਜੇ ਅੱਜ ਦਾ ਅੱਜ ਤੋਂ ਦਸ ਦਿਨ ਪਹਿਲਾਂ ਇਹਨੂੰ ਮੋਟਰਸਾਈਕਲ ਚਲਾਉਣਾ ਸਿਖਾਇਆ ਤਾਂ ਦੋ ਤਿੰਨ ਦਿਨ ਚਲਾਇਆ ਤਾਂ ਸਾਡੇ ਜਿੰਨੇ ਵੀ ਆਪਣੇ ਗੁਆਂਢੀ, ਆਪਣੇ ਚਾਚੇ, ਉਹਨੇ ਸਾਰੇ ਇਹ ਕਹਿੰਦੇ ਤੇ ਵੀ ਥੋੜ੍ਹਾ ਕੁ ਇਹਨੂੰ ਰੋਕੋ, ਅਸੀਂ ਬੰਦ ਕਰਤਿਆ ਤਾਂ। ਪਰ ਹੁਣ ਜਦੋਂ ਜਿਹੜਾ ਆਮ ਡੇਲੀ ਵਾਈਜ਼ ਖੇਲਦੇ ਆ, ਉਹਦੇ ਵਿੱਚ ਵੀ ਫਿਰ ਮੈਂ ਬੱਚਾ ਗਿਰ ਗਿਆ ਤਾਂ ਉਹ ਹੋ ਗਿਆ, ਉਹਦਾ ਹੁਣ ਕਰ ਵੀ ਕਿਆ ਸਕਦੇ ਹੈ ਕਿ ਨਹੀਂ? ਐਂ ਤਾਂ ਹੁਣ ਜੇ ਖੇਲੂਗੇ ਮਾੜੀ ਮੋਟੀ ਸੱਟ ਪੇਟ ਤਾਂ ਲੱਗਦੀ ਹੈ।
ਤਾਂ ਜਿਹੜੀ ਚੀਜ਼ ਅਸੀਂ ਉਹਦੇ ਪਰ ਕਰੂੰਗੇ।
ਪਰ ਹਾਂ, ਕਿਸੇ ਹੱਦ ਤੱਕ ਪੂਰਾ ਐਨ ਬਚਾਅ ਹੋ ਗਿਆ ਇਹਦਾ। ਕੁਛ ਤਾਂ ਖੇਤ ਉਹ ਵਾਹਿਆ ਵਾ ਤਾਂ ਜਿੱਥੇ ਵੀ ਖੇਲਦੇ ਤੇ ਗਰਾਊਂਡ ਅਜੇ ਮਿੱਟੀ ਗੇਰੀ ਵੀ ਉਹ ਤੀ।
ਕਰਾ ਜਾ ਫਿਰ ਇਹ ਬਤਾਓ।
ਹਾਂ, ਅਤੇ ਇੰਨਾ ਪੱ ਪੱਕਾ ਨਹੀਂ ਤਾ ਥੋਂ, ਜੇ ਪੱਕਾ ਹੁੰਦਾ ਫਿਰ ਨੁਕਸਾਨ ਜ਼ਿਆਦਾ ਹੋਣਾ ਤਾ। ਫਿਰ ਤਾਂ ਐਂ ਤਾਂ ਵੀ ਉੱਪਰ ਤੋਂ ਲੈ ਕੇ ਮੋਢੇ ਤੱਕ ਵੀ ਇਹਦਾ ਹੱਡੀ ਕਰੈਕ ਹੋ ਸਕਦੀ ਤੀ। ਅਤੇ ਚਲੋ ਠੀਕ ਹੈ, ਹੁਣ ਬਾਕੀ ਜਾ ਕੇ ਦੇਖਦੇ ਹੁਣ ਕਰਾਨੇ ਜਾ ਕੇ ਐਕਸਰਾ। ਬਾਕੀ ਮੈਂ ਉਹਨਾਂ ਦੀ ਵੀ ਸਲਾਹ ਲਊਂਗਾ ਵੀ ਬਸ ਸਿਰਫ ਇੱਥੇ ਇੱਥੇ ਦਾ ਹੀ ਕਰਾਈਏ ਕੂਹਣੀ ਤੱਕ, ਉੱਪਰਲਾ ਵੀ ਕਰਾਏ ਦਵੇਂ, ਜੇ ਉੱਪਰ ਜਿਹੜਾ ਹੰਸ ਹੁੰਦਾ ਮੋਢਾ ਪੂਰਾ ਉਹ ਚੈੱਕ ਹੋ ਜਾਊਗਾ ਨਾ।
ਹਮ।
ਅਤੇ ਬਾਕੀ ਆਪਾਂ ਨੂੰ ਬਾਬਾ ਜੀ ਵਧੀਆ ਮਿਲੇ, ਉਹਨਾਂ ਐਨ ਪੁਰਾਣਾ ਟਾਈਮ ਦਾ ਮੈਨੂੰ ਲੱਗਦਾ ਉਹ ਜਸਕਰਨ ਕਿਆ ਕਹਿੰਦੇ ਫੌਜ ਵਿੱਚ ਤਾਂ ਪਹਿਲਾਂ ਡਾਕਟਰ, ਪਹਿਲਾਂ ਫੌਜ ਵਿੱਚ ਤਾਂ ਫੌਜੀ ਰਿਟਾਇਰ ਹੈ ਜੀ ਡਾਕਟਰ ਤੇ ਤਾਂ ਆ ਵੀ ਮੌਕੇ ਪਰ ਸੋਚ ਹੋ ਗਿਆ ਹੈਂ।
ਜੇ
ਜੇ ਚਲੇ ਜਾਂਦੇ ਆਪਾਂ ਸੋਲਾਂ 'ਚ, ਉਹਨਾਂ ਤਾਂ ਬਾ ਐਕਸਰਾ ਕਰਕੇ ਬਿਠਾ ਲੈਣੇ ਤੇ ਰਾਤ ਉਹਨਾਂ ਪਲਾਸਟਰ ਪਲੂਸਟਰ ਲਾ ਕੇ ਹੀ ਭੇਜਣਾ ਤਾਂ ਸਾਰਾ ਕੁਝ ਕਰਕੇ। ਕਿਆ ਕਹਿੰਦਾ ਜਸਕਰਨ?
ਹਾਂ, ਕਹਿੰਦਾ ਫਿਰ ਤਾਂ ਗੋ ਜਿਹੜੀ ਗੋਲੀਆਂ ਗੋਲੀਆਂ ਵੱਜਦੀਆਂ ਹੋਣੀਆਂ, ਕਹਿੰਦਾ ਉਹ ਵੀ ਕੱਢਦੇ ਹੀ ਹੁਣ।
ਆਹੋ, ਜੇ ਫੌਜ ਵਿੱਚ ਡਾਕਟਰ ਹੋਇਆ ਫਿਰ ਤਾਂ ਕਰਦੇ ਹੀ ਸਭ ਕੁਛ।
ਹਮ।
ਪਰ ਇਹ ਸਿੱਖਿਆ ਵਾ ਹੋਣਾ ਪਹਿਲਾਂ ਉਰੋਂ ਤੋਂ ਵੀ ਹੈ ਨਾ, ਕਿਸੇ ਸਿਆਣੇ ਤੋਂ ਪਿੰਡ ਤੋਂ।
ਧੰਨਵਾਦ ਉਹਦਾ ਬਾਬੇ ਦਾ ਜਿਹੜਾ ਕਰਤਿਆ।
ਹਾਂ, ਨਹੀਂ ਬਾਈ, ਦੇਖ ਕੇ ਤਾਂ ਘਬਰਾਏ ਜਾਂਦੇ ਮਾਂ ਬਾਪ ਤਾਂ, ਪਰ ਉਸ ਟਾਈਮ ਸੋਚਣਾ ਜ਼ਰੂਰੀ ਹੈ ਵੀ ਕਿਸ ਤਰ੍ਹਾਂ ਦੀ ਸੱਟ ਹੈ, ਕਿਸ ਤਰ੍ਹਾਂ ਕਿਆ ਏ, ਉਹਦੇ ਹਿਸਾਬ ਗੱਲ ਚੱਲਾਂ। ਇੱਕ ਦੋ ਦੀ ਸਲਾਹ ਲੈ ਕੇ ਤਾਂ ਵਧੀਆ ਹੋ ਜਾਂਦਾ। ਜੇ ਕੱਲ੍ਹ ਅਸੀਂ ਕਿਤੇ ਤੱਤੇ ਘੋਮ ਇਹਨੂੰ ਲੈ ਜਾਂਦੇ ਉੱਥੇ ਸੋਲਾਂ 'ਚ, ਉਹਨਾਂ ਟਾਈਮ ਵੀ ਲਾਉਣਾ ਤਾਂ ਨੌ ਦਸ ਵਜੇ ਘਰਾਂ ਵੀ ਭੇਜਣੇ ਤੇ ਅਤੇ ਉਹਨਾਂ ਨੇ ਲਾਉਣਾ ਤਾਂ ਸਿੱਧਾ ਹੀ ਪਲਸਤਰ ਇਹਦੇ। ਬਾਕੀ ਬਾਈ ਇੱਕ ਉਹ ਬਾਬਾ ਤਾਂ ਇਹੀ ਕਹਿ ਰਿਹਾ ਤਾ, ਜਿੱਥੇ ਤੱਕ ਉਹਦਾ ਗੈਸ ਤਾਂ ਕਹਿੰਦਾ ਵੀ ਉਹਨਾਂ ਤਾਂ ਕਹਿੰਦਾ ਆਪਰੇਸ਼ਨ ਕਰਕੇ ਇਹਦੇ ਸਿੱਧ ਉਹ ਉਹ ਕਰਨਾ ਤਾਂ ਆਪਰੇਸ਼ਨ ਕਰਨਾ ਤਾਂ ਕਹਿੰਦਾ ਉਹਨਾਂ ਕੋ ਬਾਂਹ ਦਾ, ਕਿਉਂਕਿ ਕਹਿੰਦਾ ਹੱਡੀ ਕਹਿੰਦਾ ਜਿਹੜੀ ਨਾ ਪਿੱਛੇ 'ਤੇ ਆਉਂਦੀ ਹੈ ਹੱਡੀ, ਉਹਦੇ 'ਚ ਬਾਂਹ ਹੈ ਜਿਹੜੀ ਕੂਹਣੀ, ਕਹਿੰਦਾ ਦੋਵਾਂ ਦੇ ਵਿੱਚ ਫ- ਜੋੜ ਫਸਿਆ ਵਾ ਹੁੰਦਾ ਬਾਂਹ ਵਾਲਾ, ਕਹਿੰਦਾ ਉਹ ਨਿਕਲ ਗਿਆ ਗੱਭੇ ਤੋਂ, ਨਿਕਲ ਕੇ ਉੱਪਰ ਚੜ੍ਹ ਗਿਆ, ਕਹਿੰਦਾ ਗੇੜਾ ਖਾ ਗਿਆ ਵਿੱਚ। ਫਿਰ ਉਹਨਾਂ ਗੇੜਾ ਸਿੱਧਾ ਜਿਹਾ ਕਰਕੇ ਉੱਕਣੀ ਵਧੀਆ ਕਰਤੇ ਆ। ਚੱਲ ਹੁਣ ਐਂ ਵੀ ਸੋਜਾ ਤਾਂ ਦੇਖੋ ਹੁਣ ਅੱਜ ਆਊਗਾ, ਕੱਲ੍ਹ ਹੋਇਆ ਨਾ ਸ਼ਾਮ ਨੂੰ ਪੰਜ ਕੁ ਵਜੇ ਅਤੇ ਸੱਤ ਕੁ ਵਜੇ ਸੈੱਟ ਕਰਾ ਤੇ ਆ ਵੀ ਹੁਣ ਸੋਜਾ ਉਹ ਤੋਂ ਬਾਅਦ ਆਇਆ ਜਦੋਂ ਸੈੱਟ ਕਰਾਇਆ ਨਾ ਅੱਜ ਰਾਤ ਰਾਤ ਮੈਂ ਆਇਆ, ਅੱਜ ਵੀ ਆਊਗਾ ਸ਼ਾਮ ਤੱਕ, ਕੱਲ੍ਹ ਸਵੇਰ ਤੋਂ ਘਟਣ ਲੱਗੂਗਾ।
ਕਰਨ ਉੱਥੇ ਸਿਰਫ ਐਕਸਰਾ ਹੋਣਾ ਹੈ, ਕੱਲ ਕਰਾ ਲਿਆ।
ਐਕਸਰਾ ਹੋਣਾ ਉੱਥੇ ਕੁਛ ਨਹੀਂ ਹੈ, ਜਿੱਕਣਾ ਫੋਟੋ ਤਰਾਨੇ ਆਪਣੀ ਐਂ ਬਸ ਤੇਰੀ ਬਾਂਹ ਰੱਖ ਦੇਣੀ ਉੱਪਰ, ਬਸ ਚੱਲ ਐਕਸਰਾ ਦੇ ਦੇਣਾ ਤੈਨੂੰ, ਕੁਛ ਨਹੀਂ ਉੱਥੇ ਹੋਰ ਹੋਣਾ, ਠੀਕ ਨੀ? ਅਤੇ ਚੱਲਦੇ ਹਾਂ ਆਪਾਂ। ਬਾਕੀ ਕਿਸੇ ਨਹੀਂ ਕਰਦਾ ਜੀ। ਚਲੋ ਹੁਣ ਸਾਡੇ ਨਾਲ ਤਾਂ ਬੀਤੀ ਹੈ, ਤਾਂ ਅਸੀਂ ਜਿੰਨੇ ਵੀ ਆਪਣੇ ਨਾਲ YouTube family ਆਪਣੇ ਭੈਣ ਭਰਾ ਜੁੜੇ ਵੇ, ਤੁਸੀਂ ਆਪਣੇ ਬੱਚਿਆਂ ਦੀ ਜ਼ਰੂਰ ਗੌਰ ਰੱਖਿਓ, ਕਿਉਂਕਿ ਅੱਜ ਕੱਲ੍ਹ ਛੁੱਟੀਆਂ ਹੋਈ ਵੀਆਂ, ਕਈ ਬੱਚੇ ਆਪਣੇ ਨਾਨਕਿਆਂ ਚਲੇ ਜਾਂਦੇ ਹੈ ਕਿ ਨਹੀਂ?
ਦੋ ਦੋ ਹੀ ਛੁੱਟੀ ਮੈਂ ਕੰਮ ਕਰਾ ਲਿਆ ਨੇ।
ਵੀ ਉੱਥੇ ਬਾਈ ਕਹਿ ਦਿਓ ਵੀ ਇਹ ਸਾਡੇ ਬੱਚਿਆਂ ਦੀ ਗੌਰ ਰੱਖਿਓ। ਹਾਂ, ਜਿਨ੍ਹਾਂ ਨੂੰ ਮਾਂ ਬਾਪ ਹਾਂ, ਔਰ ਇੱਕ ਹੋਰ ਸੋਚ ਆ, ਅੱਜ ਤੋਂ ਮਹੀਨੇ ਦਾ ਮੈਂ ਪੁੱਛ ਲਿਆ ਜੱਸ ਕਰਨ ਨੂੰ, ਸਵੇਰ ਸ਼ਾਮ ਉੱਥੇ ਸਮਝਾਨਾ।
ਹਾਲੇ ਤਾਂ ਇੱਕ ਮਹੀਨਾ ਪਿਆ। ਇਹਨੂੰ ਤਾਂ ਕਹਿੰਦੇ ਤਾਂ ਸਾਰੇ ਹੀ ਹੁੰਦੇ ਆ।
ਹਾਂ ਕਹਿੰਦੇ ਤੇ, ਪਰ ਉਹ ਮੈਨੂੰ ਮੈਨੂੰ ਦਿਖ ਗਿਆ ਤਾਂ ਵੀ ਆਪਣਾ ਬੱਚਾ ਨਾ ਥੋੜ੍ਹਾ ਕੁ ਫਰਤੀਲਾ ਏ, ਥੋੜ੍ਹਾ ਕੁ ਐਂ ਵੀ ਇਹ ਚੰਚਲ ਮਨ ਹੈ ਇੱਕ ਦੂਏ ਦੇ ਪਿੱਛਾ, ਬਾਕੀ ਸ਼ਰਾਰਤੀ ਵੀ ਹੈਗਾ ਇਹ, ਹੈ ਕਿ ਨਹੀਂ? ਮੈਨੂੰ ਐਂ ਲੱਗਦਾ ਤਾਂ ਪਹਿਲਾਂ ਹੀ ਵੀ ਜਿਹੜੇ ਹਿਸਾਬ ਗੱਲ ਇਹ ਹੁਣ ਇੱਥੇ ਖੇਲਦੇ ਹੁੰਦੇ, ਆਪਾਂ ਦੇਖਦੇ ਹੀ ਤੇ ਬਲੌਗ ਵੀ ਆਪਾਂ ਨੇ ਪਾਏ ਵੇ, ਉਹ ਖੇਲਦੇ ਕਿਆ ਕਿਆ ਗੇਮ ਹੈ ਉਹ ਡੰਡਿਆਂ ਜਿਹੇ ਵਾਲੀ, ਉਹਦੇ ਵਿੱਚ ਦੇਖ ਲੈ ਐਂ ਲਾਗ ਲਾਗ ਖੜ੍ਹੇ। ਮੈਂ ਜਦ ਵੀ ਆਪਾਂ ਡਰਦੇ ਹੁੰਦੇ ਵੀ ਕਿਸੇ ਇੱਕ ਦੂਏ ਦੇ ਨਾਲ ਮਾਰ ਦੇਵਾਂ ਡੰਡਾ ਇਹ ਵੀ, ਤਾਂ ਇਹਨਾਂ ਸਾਨੂੰ ਪਤਾ ਮੈਨੂੰ ਤਾਂ ਲੱਗ ਗਿਆ ਤਾਂ ਪਹਿਲਾਂ ਤਾਂ ਸੁਰਜਾ ਵੀ ਚਲੋ ਹੁਣ ਔਖਾ ਸੌਖਾ ਸਮਝਾ ਸਮਝੂ ਕੇ ਕਹਿ ਕੇ ਸਕੂਲ ਤੋਂ ਲੱਗੇ ਲਾਸਟ ਮੈਂ ਕਹੇ ਕਰਦਾ ਵੀ ਇਹ ਵੀਹ ਦਿਨ ਕੱਢ ਲੈ, ਦਸ ਦਿਨ ਕੱਢ ਲੈ, ਹੈਂ ਕਿਤੇ ਸੱਟ ਨਾ ਖਾ ਲਈ, ਮੈਂ ਦੇਖ ਲੈ ਫਿਰ ਦੁੱਖ ਦੇ ਤੈਂ ਝੱਲਣਾ, ਫਿਰ ਜਿਹੜਾ ਬੈੱਡ 'ਤੇ ਬੈਠਣਾ ਪੰਜ ਛੇ ਮਹੀਨੇ ਤੈਂ ਬੈਠਣਾ। ਅਸੀਂ ਤਾਂ ਸੇਵਾ ਏ ਕਰੀ ਜਾਊਂਗੇ ਤੇਰੀ ਸਾਂਭ ਸੰਭਾਲ ਚੱਕ ਥੱਲ।
ਚੱਲ ਬਾਈ, ਇਹ ਮਹੀਨਾ ਇੱਕ, ਉਹਦੇ ਬਾਅਦ ਘਰ ਆਇਆ ਹੀ ਨੇ ਛੇ ਵਜੇ ਤੱਕ ਕਰਨ ਟਿਊਸ਼ਨ ਲਾ, ਉੱਥੇ ਟਿਊਸ਼ਨ ਲੱਗ ਜਾਣੀ।
ਹਾਂ ਚਲੋ ਬਾਕੀ ਕੁਛ ਇਹੋ ਜਿਹਾ ਨੁਕਸਾਨ ਨਹੀਂ, ਮਤਲਬ ਇੰਨੀ ਸੱਟ ਨਹੀਂ ਲੱਗੀ ਵੀ ਕੱਲ੍ਹ ਨੂੰ ਕੋਈ ਕਾਣ ਪੈ ਗਈ ਜਾਂ ਹੱਡੀ ਉਹ ਹੋ ਗਈ, ਮਤਲਬ ਜਿੱਥੇ ਤੱਕ ਅੰਦਾਜ਼ਾ ਹੈ। ਬਾਕੀ ਹੁਣ ਐਕਸਰਾ ਵੀ ਹੋਏ ਜਾਣਾ, ਅਗਲੇ ਬਲੌਗ 'ਚ ਦੱਸੂਗੇ ਜੀ ਤੁਹਾਨੂੰ ਵੀ ਉਹ ਬਚਾਓ ਹੋ ਗਿਆ।
ਬਾਕੀ ਹਜੇ ਤਾਂ ਹੁਣ
ਐਂ ਵੀ ਥੋੜ੍ਹਾ ਕੁ ਜੋੜ ਜੂੜੇ ਹਿੱਲਿਆ ਤਾਂ, ਗੇੜਾ ਖਾਇਆ ਤਾਂ ਨਿਕਲਿਆ ਤਾਂ, ਬਾਕੀ ਐਕਸਰੇ 'ਚ ਪਤਾ ਲੱਗ ਜਾਣਾ, ਅਗਲੇ ਬਲੌਗ 'ਚ ਦੱਸੂਗੇ ਜੀ ਤੁਹਾਨੂੰ।
ਪਤਾ ਤਾਂ ਉਸ 'ਚ ਲੱਗਣਾ। ਚਲੋ ਫਿਰ ਜਾਇਓ
ਚੱਲ ਚੱਲੀਏ ਫਿਰ।
ਅਤੇ ਬਾਕੀ ਚਲੋ ਠੀਕ ਹੈ ਜੀ।
ਜਲਦੀ, ਧੁੱਪ ਬਹੁਤ ਹੋ ਰਹੀ ਹੈ।
ਅਤੇ ਬਾਕੀ ਜਿੰਨੇ ਵੀ ਆਪਣੇ ਨਾਲ ਵੀਰ ਭੈਣ ਭਰਾ ਜੁੜੇ ਵੇ, ਫੇਰ ਰਿਕੁਐਸਟ ਕਰਦੇ ਹਾਂ ਆਪਣੇ ਬੱਚਿਆਂ ਦਾ, ਹੁਣ ਅੱਜ ਕੱਲ੍ਹ ਛੁੱਟੀਆਂ, ਕਿਤੇ ਨਾਨਕਿਆਂ ਵੀ ਭੇਜੇ ਵੇ, ਕਿਤੇ ਵੀ ਆਪਣੀ ਗੌਰ ਰੱਖੋ ਅਤੇ ਬੱਚਿਆਂ ਨੂੰ ਸਮਝਾ ਕੇ ਰੱਖੋ ਸ਼ਾਮ ਸਵੇਰ।
ਨਾਨਕਿਆ ਵੀ ਹੁਣ ਜਿਹੜਾ ਥੋੜਾ ਪਹਿਲਾਂ ਜਾਣਾ ਤਾਂ ਉਹੀ।
ਹਾਂ ਕੱਲ੍ਹ ਜਦ ਅਸੀਂ ਗਏ ਅਤੇ ਆਪਾਂ ਨੂੰ ਵੀ ਮਿਲੇ ਪਿੰਡ ਦੇ, ਆਪਣੇ ਉਹ ਪਿੰਡ ਦਾ ਕਿਆ ਨਾਂ ਆ, ਉਹ ਗੁਰਦੁਆਰੇ ਨਾਲ ਘਰ ਹੈ, ਉਹ ਮਿਲਿਆ ਉੱਥੇ ਬਾਈ ਮੰਦੋ ਸੰਗਤੀਆਂ। ਤਾਂ ਮੈਂ ਕਿਹਾ ਏ ਵੀ ਹੁਣ ਮੁੰਡਿਆਂ ਨੂੰ ਛੁੱਟੀਆਂ ਹੋਈ ਵੀਆਂ, ਬੱਚਿਆਂ ਨੂੰ ਆਪਣਿਆਂ ਨੂੰ, ਬੱਚੇ ਗਏ ਵੇ ਅੱਗੇ ਦੇ ਨਿਆਣੇ ਗਏ ਵੇ ਆਪਣੇ ਨਾਨਕਿਆਂ, ਉਹ ਨਾਨਕਿਆਂ 'ਚ ਮਿਲਿਆ।
ਅੱਛਾ।
ਹਾਂ ਕੱਲ੍ਹ ਜਾਂਦੇ ਜਾਂਦਿਆਂ ਨੂੰ ਕੁਦਰਤੀ ਪੀਤਾ ਕਿਆ ਨੂੰ, ਉਹ ਗੁਰਦੁਆਰਾ ਨਿਸ਼ਾਨ ਸਾਹਿਬ ਦੇ ਨਾਲ ਘਰ ਹੈ ਜਿਹੜਾ,
ਕੌਣ?
ਕੀਤਾ।
ਹਾਂ ਉਹ ਮਿਲਿਆ ਤਾਂ ਉੱਥੇ, ਉਹਨਾਂ ਮੈਨੂੰ ਪਛਾਣ ਲਿਆ।
ਅੱਛਾ।
ਕਹਿੰਦਾ ਅੰਕਲ ਸਾਸੇ ਆ ਜਾਓ, ਕਹਿੰਦਾ ਕਹਿੰਦਾ ਨਾ, ਮੈਂ ਕਿਹਾ ਤੂੰ ਕਹਿੰਦਾ ਮੇਰੇ ਨਾਨਕੇ ਹੁਣ ਕਹਿੰਦਾ ਛੁੱਟੀਆਂ ਹੋਈ ਵੀਆਂ, ਛੁੱਟੀਆਂ ਕੱਟਣ ਆਇਆ ਵਾਂ, ਕਹਿੰਦਾ ਆ ਜਾਓ ਚਾਹ ਪਾਣੀ ਪੀ ਲਓ, ਆਪਣਾ ਆਹੀ ਪਿੰਡ ਹੈ। ਮੈਂ ਚੱਲ ਕੋਈ ਨਹੀਂ ਬੁੱਗੇ, ਅਸੀਂ ਤਾਂ ਜਾ ਰਹੇ ਕਿਧਰੇ, ਮੈਂ ਕਿਹਾ ਅੱਗੇ ਅਗਲੇ ਪਿੰਡ।
ਅੱਛਾ ਜੀ।
ਹਾਂ ਤਾਂ ਮੈਂ ਕਹਿ ਰਿਹਾ ਜੀ, ਫਿਰ ਤੋਂ ਕਹਿ ਰਹੇ ਵੀ
ਉਹੀ ਕਹਿ ਰਹੀ
ਚੱਲ ਫਿਰ ਆਪਾਂ।
ਆਪਣਾ ਗੌਰ ਰੱਖੋ ਜੀ ਬੱਚਿਆਂ ਦੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਹੁਣ ਇਹ ਬਲੌਗ ਤੁਹਾਨੂੰ ਜਿਹੜਾ ਅੱਜ ਦੇ ਰਹੇ ਜੀ ਅਸੀਂ ਇਕੱਤੀ ਤਰੀਕ ਨੂੰ, ਨਹੀਂ ਕੱਲ੍ਹ ਤੁਹਾਨੂੰ ਤੀਹ ਤਰੀਕ ਨੂੰ ਮਿਲਣਾ ਤਾਂ ਜੀ, ਕੁਛ ਕੱਲ੍ਹ ਦਾ ਵੀ ਬਣਾਇਆ ਵਾ ਏ, ਜਿਹੜੇ ਕੰਮ 'ਤੇ ਉਹ ਵਿੱਚੇ ਰਹਿ ਗਏ।
ਇਹਨੂੰ ਸਿੱਧੀ ਕਰਾਂ,
ਹਾਂ ਇੱਕ ਗੱਲ ਹੈ ਮਨਜੀਤ, ਚਲੋ ਆਪਣਾ ਕੱਲ੍ਹ ਫੋਨ ਠੀਕ ਕਰਾ ਲਿਆ ਤਾਂ ਮੈਂ ਸਵੇਰੇ ਸਵੇਰੇ ਜਾ ਕੇ ਇੱਕ ਵਜੇ ਤੱਕ।
ਕੋਈ ਨਹੀਂ, ਹਜੇ ਹੌਲੀ ਹੌਲੀ ਕਰਨ, ਹਜੇ ਟਾਈਮ ਲੱਗੂਗਾ, ਇੱਕ ਲੱਖ ਥੋੜਾ ਨਾ ਲੱਗੀ ਹੁਣ।
ਐਂ ਛੇੜ ਨਾ। ਹਾਂ ਇੱਕ ਲਗਤ ਨਹੀਂ ਹੁਣ ਹੋਣਾ ਇਹ, ਇੱਕ ਲਗਤ ਨਹੀਂ ਕਹੇ ਨਹੀਂ ਕਰਦੇ, ਕਹਿੰਦੇ ਜ਼ਖਮ ਹੌਲੀ ਹੌਲੀ ਭਰਦੇ ਹੁੰਨੇ।
ਉਹ ਯਾਰ ਉਹ ਨਹੀਂ ਜਦ ਜੇ ਮੈਂ ਆ ਦੇਖ, ਜੇ ਮੈਂ ਇਹਨੂੰ ਐ ਕਰਾਂ ਤਾਂ ਦੁਖਦੀ ਹੈ, ਜੇ ਸਿੱਧੀ ਕਰਕੇ।
ਹਾਂ ਦੁਖੂਗੀ ਉਹ ਕੂਹਣੀ, ਜੋੜ ਪਰੇ ਤਾਂ ਤੇਰਾ ਨੁਕਸ ਹੈ, ਜੋੜ ਪਰੇ ਤਾਂ ਤੇਰਾ ਨੁਕਸ ਹੈ ਵੀ ਹੁਣ ਹਿੱਲੇ ਨਾ ਆਹ, ਐ ਨਹੀਂ ਤੂੰ ਕੁਛ ਵੀ ਕਰ ਸਕਦਾ, ਆਪਣੇ ਆਪ ਸੈੱਟ ਹੋਊਗੀ।
ਉਹ- ਉਹਨੇ ਪੱਟੀ ਕਾਹਤੇ ਬੰਨੀ ਆ ਵੀ ਇਹ ਆਪ ਸੈੱਟ ਹੋਊਗੀ ਹੌਲੀ ਹੌਲੀ, ਤੂੰ ਥੋੜਾ ਨਾ ਇਹਨੂੰ ਆਪ ਸੈੱਟ ਕਰ ਦੂੰਗਾ ਐ ਕਰਕੇ।
ਪਰ ਇੰਨਾ ਕਹਿ ਵੀ ਟੇਢੀ ਵਿੰਗੀ ਨਹੀਂ ਹੋਈ ਵੀ ਹੁਣ ਸਿੱਧੀ ਕਰਤੀ ਉਹਨੇ। ਬਾਕ ਬਾਕੀ ਆਪਾਂ ਐਕਸਰਾ ਕਰਾ ਲੈਂਦੇ ਅਤੇ ਬਾਕੀ ਜੀ ਤੁਹਾਨੂੰ ਦੱਸੂਗੇ ਹੁਣ ਅਗਲੇ ਬਲੌਗ 'ਚ ਕਿਆ ਨੁਕਸਾ ਆਇਆ।
ਚੱਲ ਫਿਰ ਆਪਾਂ ਚੱਲਦੇ ਹਾਂ।
ਪਰਮਾਤਮਾ ਸੁੱਖ ਰੱਖੇ ਜੀ, ਬਸ ਠੀਕ ਹੀ ਹੈ, ਠੀਕ ਹੀ ਰਹੇ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਬਾਕੀ ਹੁਣ ਤੁਸੀਂ ਜ਼ਰੂਰ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀ ਸਾਨੂੰ ਜੇ ਐਕਸਰੇ 'ਚ ਕੋਈ ਆਪਣੀ ਹੱਡੀ ਕਰੈਕ ਆ ਗਈ ਵੀ ਫਿਰ ਪਲਾਸਟਰ ਕਰਾਈਏ ਕਿਆ ਮਤਲਬ। ਚਲੋ ਉਹ ਤਾਂ ਬਾਅਦ 'ਚ ਦੇਖਾਂਗੇ ਜੀ, ਪਹਿਲਾਂ ਤਾਂ ਜਾ ਕੇ ਐਕਸਰਾ ਕਰਾਈਏ।
ਉਹ ਤਾਂ ਡਾਕਟਰ ਦੱਸੂਗੇ ਫਿਰ।
ਚਲੋ ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਫੁੱਲ ਬਲੌਗ ਆਪਣਾ ਬਲੌਗ ਫੁੱਲ ਵਾਚ ਕਰਨ ਲਈ।
ਉਹ ਤਾਂ ਬਸ ਐਂ ਵੀ ਠੀਕ ਹੋ ਜਾਵੇ ਛੇਤੀ ਛੇਤੀ।
ਅਤੇ ਤੁਹਾਨੂੰ ਪਤਾ ਹੀ ਹੈ ਜੀ ਵੀ ਬੱਚੇ ਦਾ ਦੁੱਖ ਆਪਣੇ ਦਾ ਦੇਖਿਆ ਨਹੀਂ ਜਾਂਦਾ ਜੀ ਮਾਂ ਬਾਪ ਤੋਂ।
ਦੋ ਸਾਲ ਰਹਿ ਕਰਨਾ।
ਆਹੀ ਗੱਲਾਂ ਇਹਨਾਂ ਨੂੰ ਸਮਝਾਉਂਦੇ ਹੁੰਦੇ ਅਸੀਂ ਵੀ ਦੇਖੋ ਭਾਈ, ਪਿਆਰ ਗੱਲ ਖੇਲੋ, ਨੱਠੋ ਭੱਜੋ ਨਾ, ਹਿਸਾਬ ਗੈਰ ਰਹੋ, ਬਾਅਦ 'ਚ ਦੇਖੋ ਦੁੱਖ ਤਕਲੀਫ ਬੱਚਾ ਕੱਟਦਾ, ਮਾਂ ਬਾਪ ਉਹਦੇ ਨਾਲ ਪਰੇਸ਼ਾਨ ਹੁੰਦਾ।
ਐਂ ਕਰੇ ਤੇ ਉਹ ਡੋਲ ਪੈਂਦਾ ਹੋਣਾ ਹੱਥਾਂ ਨੂੰ ਹਨਾ।
ਹਾਂ, ਥੋੜ੍ਹਾ ਕੁ ਫੜ ਕੇ ਰੱਖੇ ਕਰ ਬਾਂਹ ਨੂੰ।
ਹਾਂ।
ਚਲੋ ਠੀਕ ਹੈ ਜੀ, ਬਾਕੀ ਸਿੱਧੀ ਰੱਖੀ।
ਫਿਰ ਉਹਨੇ ਕਿਹਾ ਵਾ ਵੀ ਐ ਨਾ ਵੀ ਸਿੱਧੀ ਰੱਖਣੀ ਆ, ਉਹ ਕਹਿੰਦਾ ਵੀ ਐ ਕਰੇ ਤੇ ਤਾਂ ਫਿਰ ਫਾਇਦਾ ਹੈ ਨਹੀਂ ਕੋਈ ਵੀ।
ਹਾਂ, ਹੈ ਨਹੀਂ ਕਹਿੰਦਾ ਉਹ ਜੋੜ ਜੋੜ ਉੱਥੇ ਹੀ ਖਿੱਚਿਆ ਵਾ ਰਹਿ ਜੂਗਾ, ਕਹਿੰਦਾ ਸਿੱਧੀ ਰੱਖਿਆ ਕਹਿੰਦਾ।
ਹਾਂ,
ਬਾਕੀ ਨਾਲੇ ਕਹਿੰਦਾ ਵੀ ਇੱਕ ਦੋ ਦਿਨ ਬਾਅਦ ਨਾ ਬਾਲਟੀ ਵੀ ਆਪਣਾ ਦੋ ਚਾਰ ਲੀਟਰ ਪਾਣੀ ਪਾ ਕੇ ਚੱਕਿਆ ਹਲਕਾ ਹਲਕਾ।
ਉਹ ਹਜੇ ਤਾਂ ਨਹੀਂ ਲੱਗੇ ਚਕਾਣ।
ਹਾਂ, ਅਜੇ ਨਹੀਂ, ਅਜੇ ਤਾਂ ਇੱਕ ਦੋ ਦਿਨ ਸੋਜਾ ਉਤਰਨ ਲੱਗ ਗਿਆ ਕੱਲ੍ਹ ਤੇ, ਜਾਂ ਸੋਜਾ ਉਤਰ ਗਿਆ, ਥੋੜ੍ਹਾ ਕੁ ਰਹਿ ਗਿਆ, ਫੇਰ ਕਰੂੰਗੇ ਕੋਈ।
ਆ ਤੇਰੇ ਉਹ ਵੀ ਪਤਾ ਕਾ ਤੇਰੀ ਹੈ ਆ ਸੋਜਾ ਆਣੇ ਕਰਕੇ ਤੇਰੇ ਡੋਲ ਜਾ ਪੈਂਦਾ ਜਦ ਤੂੰ ਐ ਕਰਦਾ ਹੈ, ਉਹ ਭਾਰੀ ਹੋ ਗਈ ਨਾ ਬਾਂਹ।
ਹਾਂ, ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਤੇ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਤੇ ਤੁਹਾਨੂੰ ਦੱਸਾਂਗੇ ਵੀ ਕਿਆ ਆਇਆ ਐਕਸਰੇ 'ਚ, ਕਿਆ ਗੱਲਬਾਤ ਹੈ। ਤੇ ਅੱਜ ਐਕਸਰਾ ਕਰਾ ਕੇ ਫਿਰ ਸ਼ਾਮ ਨੂੰ ਫੇਰ ਦੁਬਾਰਾ ਜਾ ਕੇ ਆਉਂਗੇ ਬਾਬਾ ਜੀ ਕੋਲ, ਫੌਜੀ ਅੰਕਲ ਕੋਲੋਂ ਚੈੱਕ ਕਰਾ ਕੇ ਆਉਂਗੇ। ਤੇ ਉਹ ਕਹਿੰਦਾ ਤਾਂ ਨਾ ਕੱਲ੍ਹ, ਕਹਿੰਦਾ ਵੀ ਕੱਲ੍ਹ ਨੂੰ ਐਕਸਰਾ ਕਰਾ ਲਿਓ, ਫਿਰ ਐਕਸਰਾ ਕਰਾ ਕੇ ਡਾਕਟਰ ਤੋਂ ਪੁੱਛ ਕੇ ਫਿਰ ਮੈਨੂੰ ਵੀ ਦਿਖਾਇਓ, ਫਿਰ ਆਪਾਂ ਉਹਦੇ ਹਿਸਾਬ ਗੱਲ ਇਲਾਜ ਕਰੂੰਗੇ ਇਹਦਾ। ਜੇ ਲੋੜ ਪਈ ਕਹਿੰਦਾ ਕੋਈ ਮਾੜੀ ਮੋਟੀ ਹੱਡੀ ਕਰੈਕ ਹੋਈ ਤਾਂ ਕਹਿੰਦਾ ਆਪਾਂ ਪਲਾਸਟਰ ਵੀ ਲਾ ਦੂੰਗੇ।